ਸਤਿਗੁਰੂ ਜੀ ਦੇ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਹੈ ਕਿ ਆਪਣੇ ਸਿੱਖਾਂ ਦੇ ਵਿੱਚ ਬਹੁਤ ਬੇਅੰਤ ਰੂਹਾਂ ਮਹਾਰਾਜ ਸੱਚੇ ਪਾਤਸ਼ਾਹ ਵੇਲੇ ਸ਼ਹੀਦ ਹੋਈਆਂ ਨੇ, ਹਨਾ ਜੀ? ਤੇ ਸ਼ਹੀਦਾਂ ਤੋਂ ਵੱਡਾ ਤਾਂ ਕੋਈ ਵੀ ਨਹੀਂ ਹੁੰਦਾ। ਮਹਾਰਾਜ ਜੀ ਆਪਣੇ ਸ਼ਹੀਦਾਂ ਨੂੰ ਹੀ ਕਹਿੰਦੇ ਜਦੋਂ ਕੋਈ ਵੀ ਕਾਰਜ, ਇਸ ਵੇਲੇ ਧਰਤੀ ਤੇ ਜਿੰਨੇ ਵੀ ਕਾਰਜ ਹੋ ਰਹੇ, ਕੌਣ ਕਰ ਰਿਹਾ ਹੈ? ਸ਼ਹੀਦ ਕਰ ਰਹੇ। ਵੱਡੀਆਂ ਵੱਡੀਆਂ ਜੰਗਾਂ ਰੋਕ ਦਿੰਦੇ ਆ, ਵੱਡੀਆਂ ਵੱਡੀਆਂ ਜੰਗਾਂ ਰੋਕ ਦਿੰਦੇ ਆ, ਵੱਡੀਆਂ ਵੱਡੀਆਂ ਜੰਗਾਂ ਕਰਾ ਵੀ ਦਿੰਦੇ ਆ। ਉਹਨਾਂ ਨੇ ਦੇਖਣਾ ਹੁੰਦਾ ਹੈ ਗੁਰੂ ਸਾਹਿਬ ਦਾ ਹੁਕਮ ਕੀ ਹੈ, ਉਵੇਂ ਫਿਰ ਕੰਮ ਚੱਲਦਾ ਹੈ। ਸ਼ਹੀਦ ਪੂਰੀ ਬ੍ਰਹਮੰਡ ਦੀ ਸ਼ਕਤੀ ਦੇ ਮਾਲਕ ਹੁੰਦੇ। ਜਿਹੜੇ ਸ਼ਹੀਦ ਹੁੰਦੇ ਨਾ, ਪੂਰੀ ਬ੍ਰਹਮੰਡ ਦੀ ਸ਼ਕਤੀ ਦੇ ਮਾਲਕ ਹੁੰਦੇ। ਜੇ ਸ਼ਹੀਦ ਜਿਹਦੇ ਮਿੱਤਰ ਹੋ ਗਏ, ਭਗਤੀ ਨਾਲ ਮਿੱਤਰ ਬਣਦੇ, ਸਿਮਰਨ ਭਜਨ ਕਰਨ ਦੇ ਨਾਲ ਸ਼ਹੀਦ ਮਿੱਤਰ ਤੋਂ ਭਾਵ ਉਹ ਕਿਰਪਾ ਕਰਨ ਲਈ ਆਉਂਦੇ, ਹਨਾ? ਤੇ ਜਿਹੜਾ ਫਿਰ ਸਤਿਗੁਰੂ ਮਹਾਰਾਜ ਜੀ ਨੂੰ ਪੁੱਠਾ ਸਿੱਧਾ ਬੋਲਦਾ ਹੈ, ਸਿੱਖੀ ਦੇ ਉਲਟ ਕਾਰਜ ਕਰਦਾ ਹੈ, ਤੁਸੀਂ ਇੱਕ ਗੱਲ ਨੋਟ ਕਰਿਓ, ਜਿੰਨੇ ਵੀ ਬੰਦੇ ਸਿੱਖੀ ਦੇ ਉਲਟ ਜਾਂਦੇ, ਸਮਾਂ ਪਾ ਕੇ ਨਾ ਉਹਨਾਂ ਦਾ ਕੁਛ ਨਾ ਕੁਛ ਬਸ ਬਿਲਕੁਲ ਸਾਫ਼ ਹੀ ਹੋ ਜਾਂਦਾ ਕੰਮ। ਥੋੜਾ ਚਿਰ ਹੀ ਉਹ ਐਂ ਕਰਦੇ, ਚਾਹੇ ਕੋਈ ਪ੍ਰਚਾਰਕ ਹੋਵੇ, ਕੁਛ ਵੀ ਹੋਵੇ, ਜਦੋਂ ਉਹਨੇ ਸਿੱਖੀ ਦੇ ਉਲਟ ਜਾਣਾ ਹੈ, ਹਨਾ, ਜੇ ਕੋਈ ਪ੍ਰਚਾਰਕ ਗਲਤ ਪ੍ਰਚਾਰ ਕਰਨ ਲੱਗ ਗਿਆ ਨਾ, ਆਪਣੀ ਮਰਜ਼ੀ ਨਾਲ ਹੀ ਕੁਛ ਬੋਲੀ ਜਾਵੇ, ਆਹ ਨਹੀਂ ਕਰਨਾ, ਜੋਤ ਨਹੀਂ ਲਾਉਣੀ, ਸ਼ਹੀਦ ਨਹੀਂ ਹੁੰਦੇ, ਆਹ ਨਹੀਂ ਹੁੰਦਾ, ਜਦੋਂ ਐਂ ਕਰਨ ਲੱਗ ਜਾਂਦਾ ਨਾ, ਤੁਸੀਂ ਦੇਖਿਓ ਥੋੜੇ ਚਿਰ ਬਾਅਦ ਸੰਸਾਰ ਦੇ ਉੱਤੇ ਉਹਦਾ ਬਸ ਕੰਮ ਖਤਮ ਹੋ ਜਾਂਦਾ। ਜਿੰਨਾ ਚਿਰ ਉਹ ਗੁਰੂ ਸਾਹਿਬ ਦੀ ਛਤਰ ਛਾਇਆ 'ਚ ਰਹਿੰਦਾ, ਓਟ ਆਸਰੇ 'ਚ ਰਹਿੰਦਾ, ਗੁਰੂ ਸਾਹਿਬ ਦਇਆ ਕਰਦੇ ਉਹਦੇ ਤੇ, ਸ਼ਹੀਦ ਦਇਆ ਕਰਦੇ। ਕੱਲੀ ਕੱਲੀ ਗੱਲ ਦੀ ਰਿਪੋਰਟ ਜਾਂਦੀ ਮਹਾਰਾਜ ਨੂੰ। ਵੈਸੇ ਮਹਾਰਾਜ ਤਾਂ ਅੰਤਰਯਾਮੀ ਨੇ ਆਈ ਬਸ ਸਾਰਾ ਹੀ ਪਤਾ ਮਹਾਰਾਜ ਨੂੰ, ਹਨਾ, ਪਰ ਕੱਲੀ ਕੱਲੀ ਗੱਲ ਦੀ ਰਿਪੋਰਟ ਜਾਂਦੀ, ਫਿਰ ਖਾਸ ਸ਼ਿਕਾਇਤ ਲੱਗਦੀ ਉੱਥੇ ਜਾ ਕੇ, ਮਹਾਰਾਜ ਉਹ ਐਂ ਕਰਨ ਲੱਗ ਗਿਆ, ਮਹਾਰਾਜ ਜੀ ਤੁਸੀਂ ਉਹਦੇ ਤੇ ਕਿਰਪਾ ਕਰੀ ਸੀਗੀ, ਐਂ ਸਾਰਾ ਕੁਝ ਕੀਤਾ ਸੀਗਾ, ਉਹ ਫਲਾਨਾ ਐਂ ਕਰਨ ਲੱਗ ਗਿਆ। ਹੈਂ, ਵੱਡੇ ਵੱਡੇ ਅਹੁਦੇ ਦੇ ਦਿੰਦੇ ਮਹਾਰਾਜ, ਅਫਸਰਾਂ ਅਫਸਰ ਬਣਵਾ ਦਿੰਦੇ। ਹੈਂ, ਕਈ ਦੇਖਿਆ ਆਈ ਪੀ ਐਸ ਸੀਗੇ ਅਫਸਰ, ਮਹਾਂਪੁਰਖਾਂ ਕੋਲੇ ਆਉਂਦੇ ਹੁੰਦੇ ਸੀਗੇ, ਆਈ ਪੀ ਐਸ ਸੀਗੇ ਉਹ, ਤੇ ਐਸ ਐਸ ਪੀ ਰੈਂਕ ਤੇ ਰੁਕੇ ਹੋਏ ਸੀਗੇ। ਸੰਤਾਂ ਕੋਲੇ ਆਏ, ਸੰਤ ਹੱਸ ਪਏ। ਕੋਈ ਹੁੰਦਾ ਕਰਮ ਉਹਨਾਂ ਨੂੰ ਪਤਾ ਹੁੰਦਾ, ਕੋਈ ਪੰਜਵੇਂ ਪਾਤਸ਼ਾਹ ਵੇਲੇ ਦਾ ਕੋਈ ਉਹਨਾਂ ਦਾ ਕਰਮ ਸੀਗਾ ਪੁਰਬਲਾ, ਤੇ ਉਹਦੀ ਕਰਕੇ ਰੁਕੇ ਹੋਏ ਸੀਗੇ, ਦੁਬਾਰਾ ਜਨਮ ਹੋਇਆ ਸੀਗਾ। ਤੇ ਸੰਤ ਹੱਸ ਪਏ, ਸੰਤ ਕਹਿੰਦੇ ਚੱਲ ਕੋਈ ਗੱਲ ਨਹੀਂ, ਦਿਆਲੂ ਹੁੰਦੇ ਨਾ, ਕਹਿੰਦੇ ਕੋਈ ਨਾ ਬਣ ਜਾਏਗਾ, ਦੂਜਾ ਆਈ ਜੀ ਬਣ ਜਾਏਗਾ। ਉਹ ਥੋੜੇ ਬਾ ਪੰਦਰਾਂ ਵੀਹ ਦਿਨਾਂ ਬਾਅਦ ਆਈ ਜੀ ਬਣ ਗਏ। ਤੇ ਇਸ ਤਰ੍ਹਾਂ ਹੁੰਦਾ, ਪਰ ਹੈਗੇ ਸੀਗੇ ਗੁਰਸਿੱਖ, ਹੁਣ ਵੀ ਹੈਗੇ ਨੇ। ਸੋ ਉਹ ਕੀਤਾ ਕਿਹਨੇ? ਸ਼ਹੀਦਾਂ ਨੇ। ਸਾਰਾ ਕੁਝ ਕਰ ਦਿੰਦੇ ਸ਼ਹੀਦ, ਉਥਲ ਪੁਥਲ ਕਰਕੇ ਸਭ ਠੀਕ ਕਰ ਦਿੰਦੇ।
ਬੇਨਤੀ ਤੁਹਾਨੂੰ ਮੈਂ ਇਹ ਕਰਨੀ ਹੈ, ਜਾਪ ਤਾਂ ਆਪਾਂ ਬਹੁਤ ਸ਼ੁਰੂ ਸੰਗਤ ਨੇ ਕਰ ਲਏ ਗੁਰੂ ਸਾਹਿਬ ਦੀ ਕਿਰਪਾ ਨਾਲ, ਸ਼ਹੀਦਾਂ ਨੂੰ ਨਹੀਂ ਪਿੱਛੇ ਛੱਡਣਾ। ਕੰਮ ਤੁਹਾਡੇ ਸ਼ਹੀਦਾਂ ਨੇ ਕਰਨੇ। ਜਦੋਂ ਅਰਦਾਸ ਕਰਨੀ ਹੈ ਨਾ, ਉਹਦੇ ਵਿੱਚ ਜ਼ਰੂਰ ਕਹਿਣਾ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਕਹਿ ਲਓ, ਧੰਨ ਧੰਨ ਸ਼ਹੀਦ ਬਾਬਾ ਨੌਧ ਸਿੰਘ ਜੀ ਕਹਿ ਲਓ, ਧੰਨ ਧੰਨ ਸ਼ਹੀਦ ਭਾਈ ਮਨੀ ਸਿੰਘ ਸਾਹਿਬ ਕਹਿ ਲਓ, ਧੰਨ ਧੰਨ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਕਹਿ ਲਓ, ਕਿਸੇ ਦਾ ਇੱਕ ਦਾ ਨਾਂ ਲੈ ਲਓ, ਸਾਰੇ ਹੀ ਮਹਾਂਪੁਰਖ ਨੇ, ਇਹ ਬ੍ਰਹਮ ਗਿਆਨੀ ਨੇ ਸਾਰੇ, ਕੋਈ ਆਮ ਬੰਦੇ ਥੋੜੀ ਨੇ। ਹੈਂ, ਧੰਨ ਧੰਨ ਸ਼ਹੀਦ ਬਾਬਾ ਵੀਰ ਸਿੰਘ ਜੀ ਕਹਿ ਲਓ, ਧੰਨ ਧੰਨ ਸ਼ਹੀਦ ਭਾਈ ਬਚਿੱਤਰ ਸਿੰਘ ਜੀ ਕਹਿ ਲਓ। ਕਿੰਨੇ ਸ਼ਹੀਦ ਨੇ ਆਪਣੇ ਤਾਂ ਗਿਣਤੀ ਕਰੇ ਚਲੋ ਮੁੱਕਣੇ ਨੇ, ਕੰਧਾਂ ਭਰ ਜਾਣਗੀਆਂ ਲਿਖ ਲਿਖ ਕੇ, ਵੱਡੇ ਵੱਡੇ ਬੋਰਡ ਕਾਗਜ਼ ਭਰ ਜਾਣਗੇ, ਸ਼ਹੀਦ ਨਹੀਂ ਮੁੱਕਣੇ ਆਪਣੇ। ਕਿੰਨੇ ਸ਼ਹੀਦ ਹੋਏ ਨੇ, ਬਹੁਤ ਸ਼ਹੀਦ ਹੋਏ ਨੇ। ਤੇ ਫਿਰ ਜਿਹੜੇ ਸ਼ਹੀਦ ਨੂੰ ਬੇਨਤੀ ਕਰਨੀ ਉਹਨੂੰ ਹਾਜ਼ਰ ਹਰ ਵੇਲੇ ਨਾਲ ਜਾਣਨਾ ਹੈ। ਜੇ ਸ਼ਹੀਦਾਂ ਨੂੰ ਨਾਲ ਨਹੀਂ ਜਾਣਿਆ ਬਸ ਫੇਰ ਨਹੀਂ ਕੋਈ ਫਾਇਦਾ। ਨਾਲ ਹੀ ਹੁੰਦੇ ਉਹ, ਹਰ ਬਾਣੀ ਪੜ੍ਹਨ ਵਾਲੇ ਦੇ ਨਾਲ ਹੁੰਦੇ, ਬਾਣੀ ਪੜ੍ਹਨ ਵਾਲੇ ਦੇ ਨਾਲ ਸ਼ਹੀਦ ਹੁੰਦੇ। ਚਲੋ ਇੱਕ ਹੁਣ ਥੋੜ੍ਹੀ ਜਿਹੀ ਹੋਰ ਗੱਲ ਖੋਲ ਦਿੰਦੇ ਆ। ਆਮ ਲੋਕੀ ਨਾ ਰਿੱਧੀਆਂ ਸਿੱਧੀਆਂ ਦੀ ਸਾਧਨਾ ਕਰਦੇ, ਜਿਹੜੇ ਕੋਈ ਹੋਰ ਮਤਾਂ ਮਤਾਂਤਰਾਂ ਵਾਲੇ ਹੈਗੇ ਉਹ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਕਰਦੇ। ਸਿੱਖ ਨੂੰ ਤਾਂ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਵੀ ਨਹੀਂ ਕਰਨੀ ਪੈਂਦੀ। ਸਿੱਖ ਨੂੰ ਤਾਂ ਸਿੱਖ ਦੇ ਤਾਂ ਸਾਰੇ ਕਾਰਜ ਹੀ ਸ਼ਹੀਦ ਕਰ ਦਿੰਦੇ, ਐਡੇ ਦਇਆਲੂ ਨੇ, ਸਖਤ ਵੀ ਬਹੁਤ ਨੇ। ਸ਼ਹੀਦ ਸਭ ਤੋਂ ਜ਼ਿਆਦਾ ਕਿੱਥੇ ਨੇ? ਸ੍ਰੀ ਹੇਮਕੁੰਟ ਸਾਹਿਬ। ਸ਼ਹੀਦਾਂ ਦਾ ਉੱਥੇ ਪੂਰਾ ਉੱਥੇ ਛਾਉਣੀ ਹੈ ਸ਼ਹੀਦਾਂ ਦੀ। ਉਸ ਤੋਂ ਬਾਅਦ 'ਚ ਫਿਰ ਸੈਕੰਡ ਨੰਬਰ ਤੇ ਆ ਜਾਂਦਾ ਸ੍ਰੀ ਹਜੂਰ ਸਾਹਿਬ। ਸ਼ਹੀਦ ਹੀ ਸ਼ਹੀਦ ਉੱਥੇ, ਫੌਜਾਂ ਉੱਥੇ ਵਿਚਰਦੀਆਂ ਰਹਿੰਦੀਆਂ, ਉਹਨਾਂ ਨੂੰ ਬਹੁਤ ਵਧੀਆ ਲੱਗਦਾ। ਫਿਰ ਆਪਣਾ ਅੰਮ੍ਰਿਤਸਰ ਦਰਬਾਰ ਸਾਹਿਬ, ਅਨੰਦਪੁਰ ਸਾਹਿਬ, ਇਹ ਸਾਰੇ ਸਥਾਨਾਂ ਤੇ ਹੁੰਦੇ, ਪਰ ਕੋਈ ਐਸੇ ਖਾਸ ਸਥਾਨ ਨੇ ਜਿੱਥੇ ਜ਼ਿਆਦਾ ਪਹਿਰਾ ਰੱਖਦੇ ਸ਼ਹੀਦ ਆਪਦਾ। ਉਹ ਕਿਉਂ ਰੱਖਦੇ ਉਹ ਹੁਣ ਇਹਨਾਂ ਨੂੰ ਪਤਾ ਹੋਊਗਾ ਭਾਈ, ਆਪਾਂ ਨੂੰ ਇੰਨਾ ਨਹੀਂ ਪਤਾ ਹੈਗਾ। ਉਹ ਇਹਨਾਂ ਨੂੰ ਪਤਾ ਹੋਊਗਾ ਵੀ ਹਾਂ ਉੱਥੇ ਹੀ ਕਾਹਤੋਂ ਜ਼ਿਆਦੇ ਆ, ਸ੍ਰੀ ਹੇਮਕੁੰਟ ਸਾਹਿਬ ਹੀ ਕਿਉਂ ਆ ਜ਼ਿਆਦਾ, ਕਿਉਂਕਿ ਸੰਸਾਰ ਦੇ ਵਿੱਚ ਇੰਨਾ ਤਾਂ ਵਾਈਬ੍ਰੇਸ਼ਨਾਂ ਖਰਾਬ ਕਰੀ ਜਾਂਦੇ ਸ਼ਹੀਦ, ਕਿਤੇ ਉੱਥੇ ਕਿਵੇਂ ਆ ਕੇ ਬਹਿ ਜਾਣ। ਹਰ ਜਗ੍ਹਾ ਟੀਵੀ ਚੱਲਦੇ, ਮੋਬਾਈਲ ਚੱਲਦੇ, ਹੋਰ ਵੀ ਸਾਰਾ ਕੁਝ ਸੰਸਾਰੀ। ਸ਼ਹੀਦ ਆਉਂਦੇ ਜਿੱਥੇ ਪਾਠ ਭਜਨ ਬੰਦਗੀ। ਹੇਮਕੁੰਟ ਸਾਹਿਬ ਪਵਿੱਤਰ ਸਥਾਨ ਹੈ, ਥੋੜਾ ਟਾਈਮ ਸੰਗਤ ਜਾਂਦੀ ਤੋਂ ਬੰਦ ਹੀ ਰਹਿੰਦਾ ਹੈ ਉਹ, ਉੱਥੇ ਕੋਈ ਇਸ ਤਰ੍ਹਾਂ ਦੀ ਨਹੀਂ ਹੈ। ਹਜੂਰ ਸਾਹਿਬ ਸਾਰਾ ਦਿਨ ਦਸਮ ਦੀ ਬਾਣੀ ਚੱਲਦੀ ਰਹਿੰਦੀ ਹਨਾ। ਤੇ ਹੋਰ ਵੀ ਸਥਾਨਾਂ ਤੇ ਅਨੰਦਪੁਰ ਸਾਹਿਬ ਹੋ ਗਿਆ, ਤਖਤ ਸਾਹਿਬ ਹੋ ਗਿਆ, ਆਪਣਾ ਦਰਬਾਰ ਸਾਹਿਬ ਹੋ ਗਿਆ, ਦਮ ਜਿੱਥੇ ਵੀ ਸਥਾਨ ਨੇ ਹਨਾ, ਜਿੱਥੇ ਵੀ ਸ਼ਹੀਦੀਆਂ ਹੋਈਆਂ ਮਹਾਰਾਜ ਦੇ ਚਰਨ ਪਏ ਜਾਂਦੇ ਸਾਰੇ ਹੀ ਆ ਸ਼ਹੀਦ ਨਾ। ਜਦੋਂ ਅੰਮ੍ਰਿਤ ਵੇਲਾ ਹੋ ਜਾਂਦਾ ਉੱਪਰੋਂ ਫੌਜਾਂ ਉਤਰਨ ਲੱਗ ਜਾਂਦੀਆਂ, ਫਿਰ ਉੱਤਰ ਕੇ ਇਸ਼ਨਾਨ ਵੀ ਕਰਦੇ ਆ ਸਰੋਵਰਾਂ ਦੇ ਵਿੱਚ। ਤੁਹਾਨੂੰ ਕੀ ਲੱਗਦਾ ਕਿਤੇ ਸ਼ਹੀਦ ਮਰਿਆਦਾ ਛੱਡ ਬਸ ਹੁਣ ਉਹ ਬਿਲਕੁਲ ਨਹੀਂ, ਉਹ ਤਾਂ ਬਿਲਕੁਲ ਉਸੇ ਮਰਿਆਦਾ ਤੇ ਚੱਲਦੇ, ਨਾਲੇ ਮੁਕਤ ਨੇ ਉਹ। ਦਾਸ ਉੱਥੇ ਛੇਵੇਂ ਗੁਰਦੇਵ ਦਾ ਸਥਾਨ ਹੈ ਤੇ ਉੱਥੇ ਨਾ ਦਾਸ ਖੜਾ, ਭਾਈ ਸਾਹਿਬ ਖੜੇ ਸੀ ਇੱਕ ਹੋਰ ਨਾਲ, ਇੱਕ ਮਾਈ ਆਈ ਤੇ ਅੰਮ੍ਰਿਤ ਵੇਲੇ ਦਾ ਟਾਈਮ ਸੀਗਾ।
ਚਾਰ ਕੁ ਵਜੇ ਦਾ। ਤੇ ਮਾਈ ਆ ਕੇ ਕਹਿੰਦੀ, ਉਹ ਫਿਰ ਕੋਈ ਜਥਾ ਆਇਆ ਹੋਇਆ ਇੱਥੇ, ਵੀ ਉਹ ਕੋਈ ਨਿਹੰਗ ਸਿੰਘ ਆਏ ਹੋਏ ਨੇ। ਅਸੀਂ ਕਿਹਾ ਪਤਾ ਨਹੀਂ ਮਾਤਾ ਜੀ ਵੀ ਆਏ ਹੋਣੇ ਆ ਕੋਈ, ਹਨਾ। ਤੇ ਕਹਿੰਦੇ ਸਰੋਵਰ ਤੇ ਬੈਠੇ ਨੇ। ਤੇ ਅਸੀਂ ਕਿਹਾ ਵੀ ਕੋਈ ਆ ਗਿਆ ਹੋਣਾ ਅੰਮ੍ਰਿਤ ਵੇਲੇ, ਕੋਈ ਜਥਾ ਆਇਆ ਹੋਣਾ ਮਾ ਨਿਹੰਗ ਸਿੰਘ ਭਰਾਵਾਂ ਦਾ ਉੱਥੇ। ਜਦੋਂ ਅਸੀਂ ਕਿਹਾ ਦੇਖੀਏ ਤਾਂ ਕਿਹੜੇ ਸਿੰਘ ਆਏ ਹੋਏ ਆ। ਜਦੋਂ ਦੇਖਿਆ ਉੱਥੇ ਕੁਛ ਨਾ। ਅਸੀਂ ਕਿਹਾ ਵੀ ਚੱਲ ਆਏ ਹੋਣੇ ਆ, ਸ਼ਾਇਦ ਇੱਧਰ ਉੱਧਰ ਕਿਤੇ ਬੈਠੇ ਹੋਣੇ ਆ। ਦੂਜੇ ਦਿਨ ਫੇਰ, ਅਸਲ 'ਚ ਉਹ ਮਾਈ ਦੋ ਵਜੇ ਆ ਜਾਂਦੀ ਸੀ। ਦੋ ਵਜੇ ਆ ਕੇ ਨਾ ਉਹਨੇ ਸਾਰੇ ਸਰੋਵਰ ਦੀ ਸੇਵਾ ਕਰਨੀ, ਹੋਰ ਝਾੜੂ ਪੋਚਾ, ਬਹੁਤ ਸੇਵਾ ਕਰਦੀ ਸੀ ਮਾਈ। ਤੇ ਉਹਨੇ ਆ ਕੇ ਦੂਏ ਦਿਨ ਫੇਰ, ਉਹ ਸਿੰਘ ਆਏ ਹੋਏ ਨੇ। ਤੇ ਅਸੀਂ ਕਿਹਾ ਵੀ ਪਤਾ ਨਹੀਂ ਮਾਤਾ ਜੀ, ਤੁਸੀਂ ਕੱਲ੍ਹ ਵੀ ਕਹਿੰਦੇ ਸੀ ਵੀ ਸਾਨੂੰ ਤਾਂ ਕੋਈ ਦਿਖਿਆ ਨਹੀਂ ਹੈਗਾ ਉੱਥੇ। ਕਹਿੰਦੇ ਉੱਥੇ ਸਰੋਵਰ ਤੇ ਬੈਠੇ ਸੀਗੇ, ਸੱਤ ਅੱਠ ਜਣੇ ਇਕੱਠੇ ਹੋਏ ਪਾਠ ਕਰਦੇ ਸੀਗੇ, ਦੋ ਤਿੰਨ ਜਣੇ ਇਸ਼ਨਾਨ ਕਰਦੇ ਸੀਗੇ। ਦੋ ਵਜੇ, ਦੋ ਵਜੇ ਦਾ ਟਾਈਮ ਦੱਸਦੀ ਸੀ ਮਾਤਾ, ਹੁਣ ਵੀ ਹੈਗੀ ਹੈ ਮਾਤਾ ਉਹ। ਤੇ ਅਸੀਂ ਕਿਹਾ ਵੀ ਚੱਲ, ਅਸੀਂ ਫੇਰ ਨਹੀਂ ਇੰਨੀ ਧਿਆਨ ਨਹੀਂ ਦਿੱਤਾ। ਤੀਜੇ ਦਿਨ ਨਾ ਫੇਰ ਮਾਤਾ ਆ ਗਈ। ਅਸੀਂ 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 ਕਿਹਾ ਵੀ ਮਾਤਾ ਵੀ ਤੈਨੂੰ ਕੀ ਹੋਇਆ ਨਿੱਤੀ, ਹਨਾ, ਕਿਹੜੇ ਸਿੰਘ ਆਏ ਹੋਏ, ਸਾਨੂੰ ਤਾਂ ਕੋਈ ਸਿੰਘ ਨਹੀਂ ਦੀਂਹਦੇ ਹੈਗੇ ਨਾਲੇ, ਹਨਾ। ਤੇ ਅਸੀਂ ਕਿਹਾ ਵੀ ਜਾ ਕੇ ਦੇਖੀਏ ਤਾਂ ਫਿਰ ਕੁਛ ਨਹੀਂ ਉੱਥੇ। ਫਿਰ ਬਾਅਦ ਚ ਪਤਾ ਲੱਗਿਆ, ਕਹਿੰਦੀ ਨਹੀਂ ਨਹੀਂ, ਕਹਿੰਦੀ ਜਦੋਂ ਦੋ ਵਜੇ ਮੈਂ ਆਉਣੀ ਆ ਨਾ, ਉਦੋਂ ਇੱਥੇ ਜੱਥਾ ਹੁੰਦਾ ਹੈ, ਉਹ ਇਸ਼ਨਾਨ ਕਰਦੇ ਆ, ਇਸ਼ਨਾਨ ਕਰਕੇ ਅੱਧੇ ਬਾਹਰ ਬਹਿ ਜਾਂਦੇ ਆ, ਅੱਧੇ ਪੋਥੀਆਂ ਹੁੰਦੀਆਂ ਉਹਨਾਂ ਕੋਲੇ ਤੇ ਉੱਥੇ ਪਾਠ ਕਰਨ ਲੱਗ ਜਾਂਦੇ ਆ। ਵੱਡੇ ਵੱਡੇ ਦਮਾਲੇ ਬੰਨੇ ਹੁੰਦੇ ਆ ਉਹਨਾਂ ਦੇ, ਆਏ ਹੁੰਦਾ ਸ਼ਾਸਤਰ ਹੁੰਦੇ ਆ, ਉਹਨਾਂ ਨਾਲ ਬੱਚੇ ਵੀ ਹੁੰਦੇ ਆ, ਮਤਲਬ ਭੁਝੰਗੀ ਹੁੰਦੇ ਆ, ਤਿਆਰ ਬਰ ਤਿਆਰ, ਬੀਬੀਆਂ ਵੀ, ਜੱਥਾ ਹੁੰਦਾ ਪੂਰਾ। ਫੇਰ ਸਾਨੂੰ ਪਤਾ ਲੱਗਿਆ, ਮੈਂ ਕਿਹਾ ਵੀ ਇਹ ਤਾਂ ਫੌਜਾਂ ਦਿਖਦੀਆਂ ਇਹਨੂੰ ਭਾਈ, ਸ਼ਹੀਦ ਦਿਖਦੇ ਇਹਨਾਂ ਨੂੰ, ਹੈਂ। ਮਾਤਾ ਜੀ ਨੂੰ ਬਹੁਤ ਪ੍ਰੇਮ ਨਾਲ ਮਾਤਾ ਜੀ ਸੇਵਾ ਕਰਦੇ ਸੀਗੇ। ਤੇ ਫਿਰ ਅਸੀਂ ਬਹੁਤ ਸਤਿਕਾਰ ਕਰਨ ਲੱਗ ਗਏ ਉਹਨਾਂ ਦਾ ਮਾਤਾ ਜੀ ਦਾ। ਇੱਕ ਵਾਰੀ ਉਹਨਾਂ ਨੇ ਕੋਈ ਬਚਨ ਵੀ ਕੱਢਤਾ ਸੀ ਮੂੰਹ ਚੋਂ। ਉੱਥੇ ਦਾ ਕੋਈ ਮੈਨੇਜਰ ਸੀ ਗੁਰਦੁਆਰਾ ਸਾਹਿਬ ਦਾ, ਉਹ ਥੋੜ੍ਹਾ ਜਿਹਾ ਹੋਰ ਹੀ ਕੁਛ ਕਰਦਾ ਸੀਗਾ। ਉਹਨੇ ਕਹਿੰਦੇ ਜਾ ਕਿਤੇ ਕਲੰਕ ਨਾ ਲਵਾ ਕੇ ਬਹਿ ਜੀਂ। ਅਗਲੇ ਦਿਨ ਹੀ ਗੁਰਦੁਆਰਾ ਸਾਹਿਬ ਦੀ ਗੱਡੀ ਚੋਰੀ ਹੋ ਗਈ, ਉਹਨੂੰ ਵਿਚਾਰੇ ਨੂੰ ਭਾਜੜ ਪੈ ਗਈ ਮੈਨੇਜਰ ਨੂੰ। ਸੋ ਐਂ ਹੁੰਦਾ, ਸ਼ਹੀਦ ਬਹੁਤ ਵੱਡੇ ਹੁੰਦੇ। ਹੂੰ ਤੇ ਜਦੋਂ ਕੋਈ ਵੀ ਕਾਰਜ ਕਰਨਾ, ਪਹਿਲਾਂ ਅਰਦਾਸ ਕਰਨੀ, ਸਤਿਗੁਰੂ ਮਹਾਰਾਜ, ਸਤਿਗੁਰੂ ਦੇ ਸ਼ਹੀਦ ਸਿੰਘੋ ਨਾਲ ਚੱਲੋ, ਕਿਰਪਾ ਕਰੋ, ਆਹ ਕਾਰਜ ਸਫਲਾ ਕਰੋ। ਜੇ ਦੇਗ ਬਣਾਇਆ ਕਰੋਗੇ ਨਾ ਹਰੇਕ ਹਫ਼ਤੇ, ਹਰੇਕ ਹਫ਼ਤੇ ਨਾਲੇ ਬੰਦਗੀ ਕਰਿਆ ਕਰੋਗੇ, ਉੱਥੇ ਬੈਠ ਕੇ ਕੋਲੇ ਜੋਤ ਲਾ ਕੇ ਜਲ ਰੱਖ ਕੇ ਆਏ, ਮਰਿਆਦਾ 'ਚ ਚੱਲੋਗੇ, ਤੁਹਾਨੂੰ ਮੰਗਣ ਦੀ ਲੋੜ ਨਹੀਂ ਪੈਣੀ, ਤੁਹਾਡੇ ਕਾਰਜ ਆਪੇ ਹੀ ਆਪੇ ਤੁਹਾਡਾ ਸਿਮਰਨ ਵੀ ਚੱਲ ਪਊ। ਸੰਗਤ ਪੁੱਛਦੀ ਸਾਡੇ ਤੋਂ ਉੱਠ ਨਹੀਂ ਹੁੰਦਾ, ਆਹ ਨਹੀਂ ਕਰ ਹੁੰਦਾ, ਉਹਨੇ ਆਪੇ ਹੀ ਕਰਾ ਲੈਣਾ, ਉਹਨਾਂ ਨੇ ਆਪੇ ਹੀ ਕਰਾ। ਉਹਨਾਂ ਨੇ ਤੁਹਾਡਾ ਪ੍ਰੇਮ ਪ੍ਰੇਮ ਦੇਖਣਾ, ਪ੍ਰੇਮ ਆਪਣੇ ਕੋਲ ਘੱਟ ਹੈ, ਹੈ ਹੀ ਨਹੀਂ। ਆਪਾਂ ਆਪਣਾ ਹੀ ਜ਼ੋਰ ਲਾਈ ਜਾਂਦੇ, ਆਪਣਾ ਜ਼ੋਰ ਥੋੜ੍ਹੀ ਲਾਉਣਾ ਹੁੰਦਾ, ਬਿਲਕੁਲ ਨਹੀਂ। ਇੱਕ ਗੱਲ ਧਿਆਨ 'ਚ ਰੱਖੀਦੀ, ਆਪਣਾ ਜ਼ੋਰ ਨਹੀਂ ਲਾਈਦਾ। ਜਿੱਦਣ ਆਪਣਾ ਜ਼ੋਰ ਤੁਸੀਂ ਲਾਉਣਾ ਛੱਡਤਾ, ਜਿੱਦਣ ਤੁਸੀਂ ਕਹਿ ਤਾ ਵੀ ਬਸ ਮੈਂ ਤੋਂ ਨਹੀਂ ਕੁਛ ਹੁੰਦਾ, ਸ਼ਹੀਦੋ ਆਪੇ ਕਰਾਓ, ਕਿਰਪਾ ਕਰੋ, ਆਪੇ ਹੀ ਚੱਲ ਪੈਣਾ। ਹੁਣ ਆਪਾਂ ਮਹਾਰਾਜ ਕਹਿੰਦੇ ਚੱਲ ਆਪਣਾ ਜ਼ੋਰ ਲਾ ਲਾ ਫਿਰ ਤੂੰ ਜਾਂ ਕਰ ਲਾ, ਕੋਈ ਗੱਲ ਨਹੀਂ, ਠੀਕ ਹੈ। ਸ਼ਹੀਦ ਬਾਬਾ ਦੀਪ ਸਿੰਘ ਜੀ ਕਿੱਡੇ ਵੱਡੇ ਸ਼ਹੀਦ ਹੋਏ ਨੇ, ਮਹਾਂਪੁਰਖ ਬ੍ਰਹਮ ਗਿਆਨੀ।
ਅੱਜ ਵੀ ਮਹਾਂਪੁਰਖ ਇੱਥੇ ਨੇ, ਕਿਤੇ ਵੀ ਨਹੀਂ ਗਏ। ਤੁਹਾਨੂੰ ਪਤਾ ਹੀ ਸਾਰਿਆਂ ਨੂੰ, ਬਾਬਾ ਦੀਪ ਸਿੰਘ ਦੇ ਬਹੁਤ ਰੂਹਾਂ ਨੂੰ ਦਰਸ਼ਨ ਵੀ ਦਿੰਦੇ ਨੇ, ਹਨਾ, ਤੇ ਬਹੁਤ ਸੰਗਤਾਂ ਨੂੰ ਦਰਸ਼ਨ ਦੇ ਰਹੇ ਨੇ ਮਹਾਂਪੁਰਖ। ਹੋਰ ਵੀ ਸ਼ਹੀਦ ਸਾਰੇ ਦਰਸ਼ਨ ਦਿੰਦੇ, ਸ਼ਹੀਦ ਤਾਂ ਬਹੁਤ ਸੰਗਤ ਨੂੰ ਦਰਸ਼ਨ ਦੇ ਰਹੇ ਨੇ, ਬਹੁਤ ਸੰਗਤਾਂ ਨੂੰ, ਠੀਕ ਆ। ਆ ਇਹਨਾਂ ਪਿੱਛੇ ਨਾ ਲੱਗਿਆ ਕਰੋ ਜਿਹੜੇ ਕਹਿੰਦੇ ਸ਼ਹੀਦ ਨਹੀਂ ਹੁੰਦੇ ਹੈਗੇ। ਇਹਨਾਂ ਨੂੰ ਕਹੋ ਵੀ ਤੁਸੀਂ ਆਪਦਾ ਕੰਮ ਕਰੋ, ਤੁਹਾਡੀ ਅਕਲ ਦੀ ਸਾਨੂੰ ਕੋਈ ਲੋੜ ਨਹੀਂ, ਸਾਨੂੰ ਗੁਰੂ ਸਾਹਿਬ ਤੇ ਗੁਰਬਾਣੀ ਤੇ ਭਰੋਸਾ ਹੈ, ਠੀਕ ਹੈ ਨਾ। ਸੋ ਇਸ ਕਰਕੇ ਜੋਤ ਜ਼ਰੂਰ ਲਾਇਆ ਕਰੋ, ਜਲ ਰੱਖਿਆ ਕਰੋ ਕੋਲੇ, ਬੰਦਗੀ ਕਰਨ ਲੱਗੇ ਬਿਲਕੁਲ ਸਤਯੁਗ ਵਾਲੀ ਮਰਿਆਦਾ ਅਪਣਾਈ ਦੀ ਹੈ, ਕਲਯੁਗ ਵਾਲੀ ਨਹੀਂ ਅਪਣਾਈ ਦੀ ਵੀ ਆਪਣੇ ਦਿਮਾਗ ਚਲਾਈ ਜਾਈਦਾ ਇਹਨਾਂ ਪਿੱਛੇ ਲੱਗ ਕੇ, ਬਿਲਕੁਲ ਨਹੀਂ ਕਰਨਾ, ਇਸ ਤਰ੍ਹਾਂ ਨਹੀਂ ਕਰਨਾ। ਤੇ ਦੂਸਰੀ ਗੱਲ ਇਹ ਹੈ, ਘਰ ਦੇ ਵਿੱਚ ਸ਼ਸਤਰ ਰੱਖੀ ਦੇ ਆ, ਸ਼ਸਤਰ ਰੱਖੀ ਦੇ ਆ, ਜਿੱਥੇ ਜੋਤ ਲਾਉਂਦੇ ਹੋ, ਜਿੱਥੇ ਪਾਠ ਭਜਨ ਕਰਦੇ ਹੋ, ਉੱਥੇ ਆਸਣ ਲਾਈਦਾ ਸ਼ਸਤਰ ਦਾ। ਜਦੋਂ ਉੱਥੇ ਸ਼ਸਤਰ ਦਾ ਆਸਣ ਲਾਉਂਦੇ ਹੋ, ਫਿਰ ਮਹੀਨੇ 'ਚ ਇੱਕ ਵਾਰੀ ਉਹਨੂੰ ਤਿਲਕ ਦੇਈਦਾ, ਚੰਦਨ ਚੰਦਨ ਮਿਲ ਜਾਂਦਾ, ਹੋਰ ਸਾਰਾ ਕੁਝ ਮਿਲ ਜਾਂਦਾ, ਠੀਕ ਹੈ, ਉਹਨੂੰ ਤਿਲਕ ਦੇਈਦਾ। ਉਹਦੀ ਸੇਵਾ ਕਿਵੇਂ ਕਰੀਦੀ ਹੈ ਸ਼ਸਤਰ ਦੀ, ਧਿਆਨ ਨਾਲ ਸੁਣ ਲਓ ਆਪ ਜੀ, ਬਹੁਤ ਵੱਡੇ ਹੋ ਸਾਰੇ ਜਾਣੇ। ਜਿਹੜਾ ਸ਼ਸਤਰ ਹੁੰਦਾ ਹੈ ਨਾ, ਉਹਨੂੰ ਦੇਸੀ ਘਿਓ ਗਰਮ ਕਰਕੇ ਸਾੜ ਦਿਓ, ਜਦੋਂ ਸੜ ਜਾਂਦਾ ਤੁਹਾਨੂੰ ਪਤਾ ਹੈ। ਉਸ ਤੋਂ ਬਾਅਦ ਉਹ ਸ਼ਸਤਰ ਪਹਿਲਾਂ ਸਾਫ਼ ਕਰ ਲਓ ਸਾਫ਼ ਕੱਪੜੇ ਨਾਲ, ਫਿਰ ਦੇਸੀ ਘਿਓ ਲਾ ਦਿਓ ਉਹਦੇ ਤੇ, ਠੀਕ ਹੈ, ਤਿਲਕ ਲਾ ਦਿਓ ਉਹਦੇ ਤੇ, ਚੰਦਨ ਜਿਹੜਾ ਹੁੰਦਾ ਹੈ ਘਸਾ ਕੇ ਨਾ ਉੱਤੇ ਲਾ ਦਿਓ। ਕਈ ਕਹਿਣਗੇ ਇਹ ਕੀ ਦੱਸੀ ਜਾਂਦਾ ਹੈ, ਇਹ ਸ਼ਸਤਰਾਂ ਦੀ ਮਰਿਆਦਾ ਹੈ, ਇਹ ਸ਼ਸਤਰ ਆਏ ਸ਼ਸਤਰ ਸ਼ਕਤੀ ਨੇ, ਸ੍ਰੀ ਭਗਵਤੀ ਜੀ ਸਹਾਇ। ਭਗਵਤੀ ਕੌਣ ਹੈ? ਇਹੀ ਸ਼ਸਤਰ, ਸ਼ਸਤਰਾਂ ਦੇ ਵਿੱਚ ਹੀ ਸ਼ਕਤੀ ਬੈਠੀ ਹੈ। ਸ਼ਸਤਰ ਹੱਥ 'ਚ ਫੜ ਕੇ ਦੇਖਿਓ ਕਦੇ, ਕਿਰਪਾਨ ਐ ਮਿਆਨ ਚੋਂ ਕੱਢ ਕੇ ਨਾ ਐ ਫੜਿਓ ਹੱਥ 'ਚ, ਦੇਖਿਓ ਤੁਹਾਡੇ ਸਰੀਰ ਦੀ ਤਾਕਤ ਬਦਲ ਜਾਣੀ ਉਸੇ ਵੇਲੇ। ਉਹ ਕਿਵੇਂ ਆ ਗਈ? ਸ਼ਕਤੀ ਨੇ, ਸ਼ਕਤੀ ਪ੍ਰਗਟ ਹੋ ਗਈ ਉਸੇ ਵੇਲੇ ਉਹਦੇ ਵਿੱਚ ਵੀ ਹਾਂ ਤੇਰੇ ਨਾਲ ਆ। ਸਭ ਤੋਂ ਵੱਧ ਜਿਹੜਾ ਹੈ ਤਾਕਤ ਉਹ ਸ਼ਹੀਦਾਂ ਕੋਲੇ ਹੁੰਦੀ। ਆਪਾਂ ਸ਼ਹੀਦਾਂ ਨੂੰ ਭੁੱਲ ਭਾਲੀ ਗਏ। ਸ਼ਹੀਦ ਸ਼ਹੀਦਾਂ ਨੂੰ ਖੁਸ਼ ਕਰੀਦਾ ਹੁੰਦਾ, ਜਿਵੇਂ ਆਪਾਂ ਆਮ ਰਿਸ਼ਤੇਦਾਰਾਂ ਨੂੰ ਖੁਸ਼ ਖੁਸ਼ ਕਰਨ ਦੇ ਚੱਕਰ 'ਚ ਲੱਗੇ ਰਹਿੰਦੇ, ਸ਼ਹੀਦਾਂ ਨੂੰ ਖੁਸ਼ ਕਰੀਦਾ। ਉੱਪਰੋਂ ਉਤਰਦੇ ਸ਼ਹੀਦ ਆਕਾਸ਼ 'ਚੋਂ, ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਇਹਨਾਂ ਦੇ ਪਹਿਰਾਵੇ, ਅਲੱਗ-ਅਲੱਗ ਤਰ੍ਹਾਂ ਦੀਆਂ ਸ਼ਕਤੀਆਂ ਹੁੰਦੀਆਂ ਇਹਨਾਂ ਦਾ, ਅਲੱਗ-ਅਲੱਗ ਤਰ੍ਹਾਂ ਦਾ ਸਾਰਾ ਕੁਝ ਹੁੰਦਾ। ਸੋ ਇਹ ਨਹੀਂ ਹੈ ਵੀ ਜਿਹੜੀ ਸੰਗਤ ਬਾਹਰ ਰਹਿੰਦੀ ਉੱਥੇ ਸ਼ਹੀਦ ਨਹੀਂ ਆਉਂਦੇ, ਆਉਂਦੇ, ਬਿਲਕੁਲ ਆਉਂਦੇ। ਆ ਕੇਨੀਆ 'ਚੋਂ ਸੰਗਤ ਇੱਕ ਬੀਬੀ ਜੀ ਫੋਨ ਕਰਦੇ ਹੁੰਦੇ ਸੀਗੇ, ਉਹ ਦੱਸਦੇ ਹੁੰਦੇ ਸੀ ਕਿਵੇਂ ਸ਼ਹੀਦ ਉਹਨਾਂ ਨੂੰ ਹਰ ਵੇਲੇ ਹਰ ਵੇਲੇ ਉਹਨਾਂ ਦੀ ਰੱਖਿਆ ਕਰਨੀ ਸ਼ਹੀਦਾਂ ਨੇ, ਉਹਨਾਂ ਨੂੰ ਪੈਰ ਪੈਰ ਤੇ ਬਚਾਉਣਾ। ਜਦੋਂ ਕਿਤੇ ਕਾਰੋਬਾਰ 'ਚ ਘਾਟਾ ਪੈ ਜਾਣਾ, ਪੈਸੇ ਵੀ ਨਹੀਂ ਸੀ ਹੁੰਦੇ, ਪਤਾ ਨਹੀਂ ਕਿੱਥੋਂ ਪੈਸੇ ਆ ਜਾਣੇ, ਆਪੇ ਹੀ ਕੁਛ ਨਾ ਕੁਛ ਕੋਈ ਐਸੀ ਖੇਡ ਬਣ ਜਾਣੀ, ਕਿਸੇ ਪੁਰਾਣੇ ਨੇ ਦੇ ਜਾਣੇ, ਲੈਣ ਦੇਣ ਜਿਹੜਾ ਸੀਗਾ ਬਿਜ਼ਨਸ ਦਾ। ਆਏ ਸ਼ਹੀਦ ਐਂ ਕਰਦੇ ਹੁੰਦੇ। ਸ਼ਹੀਦ ਕਦੇ ਵੀ ਕਿਸੇ ਦਾ ਕਾਰੋਬਾਰ ਨਹੀਂ ਰੁਕਣ ਦਿੰਦੇ ਜੇ ਸ਼ਹੀਦ ਖੁਸ਼ ਹੋਣ, ਠੀਕ ਆ। ਕਦੇ ਵੀ ਨਹੀਂ, ਕਦੇ ਹੋ ਹੀ ਨਹੀਂ ਸਕਦਾ ਵੀ ਜਿਹਦੇ ਨਾਲ ਸ਼ਹੀਦ ਨੇ ਤੇ ਉਹਨੂੰ ਕੋਈ ਦਿੱਕਤ ਆ ਰਹੀ ਹੈ ਨਾ। ਤੁਹਾਨੂੰ ਸ਼ਹੀਦਾਂ ਨੂੰ ਖੁਸ਼ ਕਰਨਾ ਨਹੀਂ ਆਉਂਦਾ, ਠੀਕ ਹੈ। ਜਦੋਂ ਸ਼ਹੀਦਾਂ ਨੂੰ ਖੁਸ਼ ਕਰਨਾ ਆ ਗਿਆ, ਮੈਂ ਸੱਚ ਬੇਨਤੀ ਕਰ ਰਿਹਾ ਸੀ, ਘਰੇ ਆਸਣ ਰੱਖੀਦਾ ਸ਼ਸਤਰ ਦਾ, ਠੀਕ ਹੈ, ਇੱਕ ਵਧੀਆ ਸਾਫ਼ ਜਗ੍ਹਾ ਤੇ, ਸੁੱਚੀ ਜਗ੍ਹਾ ਤੇ ਕਿਰਪਾਨ ਵਧੀਆ ਰੱਖੀ ਦੀ ਹੁੰਦੀ ਹੈ, ਵਧੀਆ। ਇਹ ਇੱਕ ਨਕਲੀ ਜਾਂ ਕਿਰਪਾਨਾਂ ਨੇ ਐਂ ਵਿੰਗੀਆਂ ਹੋ ਜਾਂਦੀ, ਉਹ ਨਹੀਂ ਰੱਖੀ ਦੀ ਹੈ। ਸ਼ਸਤਰ ਦਾ ਆਸਣ ਘਰੇ ਰੱਖੀਦਾ, ਜਿੱਥੇ ਵੀ ਸ਼ਸਤਰ ਦਾ ਆਸਣ ਹੋਵੇ ਉੱਥੇ ਜਲ ਜ਼ਰੂਰ ਰੱਖਣਾ। ਜੇ ਜਲ ਨਹੀਂ ਰੱਖੋਗੇ ਘਰ 'ਚ ਅਸ਼ਾਂਤੀ ਰਹੂਗੀ, ਇਹ ਕੋਈ ਗੱਲ ਹੈਗੀ ਆ ਬਸ।
ਇਸ ਕਰਕੇ ਸ਼ਕਤੀ ਦਾ ਵਾਸਾ ਉੱਥੇ ਹੋਊਗਾ ਜਿੱਥੇ ਸ਼ਸਤਰ ਦਾ ਆਸਣ ਲਾਉਂਗੇ। ਵੱਡੀ ਕਿਰਪਾਨ ਰੱਖੀ ਦੀ, ਤਿੰਨ ਫੁੱਟੀ ਦਾ ਆਸਣ ਲਾਈਦਾ ਹੈ। ਰਮਾ ਉੱਥੇ ਰਮਾਲਾ ਸਾਹਿਬ ਵਿਛਾ ਕੇ ਚੰਗੀ ਤਰ੍ਹਾਂ ਸ਼੍ਰੀ ਸਾਹਿਬ ਰੱਖ ਕੇ ਉੱਪਰ, ਤੇ ਉੱਥੇ ਜਲ ਰੱਖ ਦਈਦਾ ਸਾਈਡ ਤੇ। ਉੱਥੇ ਫਿਰ ਜੋਤ ਲਾਓ, ਧੂਪ ਬੱਤੀ ਵੀ ਲਾਓ ਜਿਹੜੀ ਹੁੰਦੀ ਹੈ, ਤੇ ਉੱਥੇ ਤੁਹਾਡਾ ਜਿਹੜਾ ਹੈਗਾ ਦੇਗ ਦਾ ਭੋਗ ਵੀ ਉੱਥੇ ਲਵਾਓ, ਠੀਕ ਹੈ ਨਾ। ਸ਼ਸਤਰ ਦਾ ਆਸਣ ਜਦੋਂ ਤੁਹਾਡੇ ਘਰ 'ਚ ਹੋ ਗਿਆ, ਸ਼ਸਤਰ ਦਾ ਆਸਣ ਇਹ ਨਹੀਂ ਵੀ ਲਿਆ ਕੇ ਕਿਰਪਾਨ ਰੱਖ ਲਈ ਸ਼ਸਤਰ ਦਾ ਆਸਣ ਹੋ ਗਿਆ, ਨਹੀਂ। ਉੱਥੇ ਪਹਿਲਾਂ ਬੈਠ ਕੇ ਜਪਜੀ ਸਾਹਿਬ ਦਾ ਪਾਠ ਕਰਨਾ ਹੈ, ਸ਼ਸਤਰਨਾਮ ਮਾਲਾ ਦਾ ਪਾਠ ਕਰ ਲਓ, ਫਿਰ ਅਰਦਾਸ ਕਰੋ ਦੇਗ ਬਣਾ ਕੇ, ਮਹਾਰਾਜ ਜੀ ਆਪ ਜੀ ਦੇ ਸ਼ਸਤਰ ਦਾ ਆਸਣ ਲਾਉਣ ਲੱਗਿਆ, ਆਪ ਜੀ ਕਿਰਪਾ ਕਰੋ। ਫਿਰ ਉੱਥੇ ਇਸ ਤਰ੍ਹਾਂ ਜਿਵੇਂ ਮੈਂ ਦੱਸਿਆ ਰਮਾਲਾ ਵਿਛਾ ਕੇ ਚੰਗੀ ਤਰ੍ਹਾਂ ਆਸਣ ਲਾ ਲਓ, ਠੀਕ ਹੈ। ਉੱਥੇ ਦੇਗ ਨੂੰ ਫਿਰ ਭੋਗ ਲਵਾਓ, ਸਾਰਾ ਕੁਝ ਕਰੋ, ਠੀਕ ਹੈ। ਜਲ ਜਿਹੜਾ ਹੈਗਾ ਉਹ ਇੱਕ ਦਿਨ ਛੱਡ ਕੇ ਬਦਲ ਦਿਓ, ਅੱਜ ਭਰਿਆ ਤੇ ਕੱਲ ਦਾ ਦਿਨ ਰੱਖਿਆ, ਪਰਸੋਂ ਨੂੰ ਬਦਲਤਾ, ਜਾਂ ਡੇਲੀ ਬਦਲ ਦਿਓ, ਸਵੇਰੇ ਪਾਇਆ ਸ਼ਾਮ ਨੂੰ ਬਦਲਤਾ, ਜ਼ਿਆਦਾ ਕਿਰਪਾ ਹੋਊਗੀ, ਠੀਕ ਹੈ। ਇਹਦਾ ਫਾਇਦਾ ਆਪਾਂ ਨੂੰ ਹੀ ਮਿਲਣਾ, ਕਿਸੇ ਹੋਰ ਨੂੰ ਨਹੀਂ ਮਿਲਣਾ। ਆਪਾਂ ਮਰਿਆਦਾ ਛੱਡਤੀ, ਹੁਣ ਆਪਾਂ ਲੱਭਦੇ ਫਿਰਦੇ ਹਾਂ ਵੀ ਸਾਨੂੰ ਕੋਈ ਮਿਲੇ, ਸਾਨੂੰ ਕੋਈ ਕੁਛ ਦੱਸੇ। ਲਓ ਮਹਾਰਾਜ ਜੀ ਤੁਹਾਨੂੰ ਦੱਸ ਰਹੇ ਸੱਚੇ ਪਾਤਸ਼ਾਹ, ਕਰੋ ਤੁਸੀਂ, ਜੇ ਨਾ ਤੁਹਾਡੇ ਕਾਰਜ ਹੋਏ ਤਾਂ ਫਿਰ ਮੈਨੂੰ ਕਹਿ ਦਿਓ। ਮਰਿਆਦਾ ਨਾਲ ਕਰੋ, ਮੁਕਤੀ ਦੇ ਦਿੰਦੀ ਬਾਣੀ ਤਾਂ ਸਾਰਾ ਕੁਝ। ਸ਼ਹੀਦ ਮੁਕਤ ਵੀ ਕਰ ਦਿੰਦੇ। ਸ਼ਹੀਦ ਮੁਕਤ ਕਿਵੇਂ ਕਰਾ ਦਿੰਦੇ? ਉਹ ਤੁਹਾਡੇ ਕਰਮ ਹੀ ਐਸੇ ਬਣਵਾਉਣੇ ਸ਼ੁਰੂ ਕਰ ਦੇਣੇ ਉਹਨਾਂ ਨੇ, ਭਗਤੀ ਵੱਧ ਕਰਾਉਣਗੇ, ਹੋਰ ਸਾਰਾ ਕੁਝ ਕਰਦੇ ਕਰਾਉਂਦੇ ਜਾਣ, ਲਿਆ ਕੇ ਬਿਲਕੁਲ ਅਕਾਲ ਪੁਰਖ ਦੇ ਦਰ ਦੇ ਅੰਦਰ ਵਾੜ ਦੇਣਾ, ਚੱਲ ਬਈ, ਇੰਨੀ ਮਦਦ ਕਰ ਦਿੰਦੇ ਸ਼ਹੀਦ। ਜੇ ਨਾਰਾਜ਼ ਹੋ ਜਾਣ ਫਿਰ ਚੰਗੇ ਭਲੇ ਭਗਤੀ ਵਾਲਿਆਂ ਨੂੰ ਥੱਲੇ ਸੁੱਟ ਦਿੰਦੇ, ਚੱਲ ਕੁਰਹਿਤਾਂ ਕਰਾ ਦਿੰਦੇ ਉਹਦੇ ਤੋਂ, ਗਲਤੀਆਂ ਕਰਾ ਦਿੰਦੇ ਸ਼ਹੀਦ। ਇਹਨਾਂ ਨੂੰ ਕਿਹੜਾ ਕਿਸੇ ਨੇ ਪੁੱਛਣਾ ਹੈ? ਪਰਮਾਤਮਾ ਦੀਆਂ ਸ਼ਕਤੀਆਂ ਨੇ, ਵਾਹਿਗੁਰੂ ਦੀਆਂ ਸ਼ਕਤੀਆਂ ਨੇ, ਉੱਪਰਲੇ ਮੰਡਲਾਂ 'ਚ ਰਹਿੰਦੇ, ਸਾਰੇ ਡਰਦੇ ਇਹਨਾਂ ਤੋਂ। ਇਹਨਾਂ ਨੇ ਇਹਨਾਂ ਨੂੰ ਕਿਹੜਾ ਕੋਈ ਸਵਾਲ ਪੁੱਛਦਾ? ਕੋਈ ਨਹੀਂ ਪੁੱਛਦਾ, ਸਾਰਾ ਕੁਝ ਪਤਾ ਹੈ ਇਹਨਾਂ ਨੂੰ। ਮਹਾਰਾਜ ਜੀ ਤੋਂ ਡਰਦੇ ਬਸ, ਇਹ ਡਰਦੇ ਭਾਵ ਸਤਿਕਾਰ ਕਰਦੇ, ਮਹਾਰਾਜ ਡਰਦੇ ਵੀ ਨੇ। ਮਹਾਰਾਜ ਦਸਵੇਂ ਪਾਤਸ਼ਾਹ ਤੋਂ ਬਾਬਾ ਅਜੀਤ ਸਿੰਘ ਸਾਹਿਬ ਹੋਣੇ, ਇਹਨਾਂ ਤੋਂ ਡਰਦੇ ਸਾਰੇ ਸ਼ਹੀਦ। ਡਰ ਤੋਂ ਭਾਵ ਬਹੁਤ ਸਤਿਕਾਰ ਪ੍ਰੇਮ ਹੁੰਦਾ ਸ਼ਹੀਦਾਂ ਦਾ ਇੱਕ ਦੂਜੇ ਨਾਲ, ਇੱਕੋ ਹੀ ਰੂਪ ਨੇ ਸਾਰੇ ਸ਼ਹੀਦ ਆ, ਇੱਕੋ ਹੀ ਜੋਤ ਹੈ ਇਹਨਾਂ ਦੇ ਅੰਦਰ ਸਾਰਿਆਂ ਦੇ ਆਪਣੇ ਅੰਦਰ ਵੀ। ਸੋ ਉੱਥੇ ਆਸਣ ਲਾਉਣਾ ਹੈ ਤੇ ਉੱਥੇ ਬੈਠ ਕੇ ਪਾਠ ਭਜਨ ਬੰਦਗੀ ਕਰੋ, ਠੀਕ ਹੈ। ਮਹੀਨੇ 'ਚ ਇੱਕ ਵਾਰੀ ਉਹ ਸ਼ਸਤਰ ਦੀ ਸੇਵਾ ਕਰੋ, ਉੱਥੇ ਸ਼ਹੀਦਾਂ ਦਾ ਪਹਿਰਾ ਰਹੂ, ਤੁਹਾਡੇ ਘਰ ਸ਼ਹੀਦਾਂ ਦਾ ਪਹਿਰਾ ਹੋ ਜਾਣਾ, ਠੀਕ ਹੈ। ਜਿਨ੍ਹਾਂ ਦੇ ਘਰੇ ਕੋਈ ਖਾਣ ਪੀਣ ਚੱਲਦਾ, ਕੁਛ ਵੀ ਚੱਲਦਾ, ਉਹ ਐਂ ਆਸਣ ਕਰਾ ਲਓ ਸ਼ਸਤਰ ਦਾ, ਉਸ ਤੋਂ ਬਾਅਦ ਦੇਖਿਓ ਖਾਣ ਖੂਣ ਪੀਣ ਸਭ ਭੱਜ ਜਾਣਾ, ਸਮਝਦੇ ਹੋ, ਠੀਕ ਹੈ। ਉੱਥੇ ਪੋਥੀਆਂ ਰੱਖੀਆਂ ਹੋਣ, ਹੋਰ ਸਾਰਾ ਕੁਝ ਉੱਥੇ ਰੱਖ ਸਕਦੇ ਹੋ ਤੁਸੀਂ। ਸੋ ਇਸ ਤਰ੍ਹਾਂ ਇਹ ਮਰਿਆਦਾਵਾਂ ਪੁਰਾਤਨ ਨੇ, ਇਹ ਸਾਡੇ ਪ੍ਰੈਕਟੀਕਲ ਕੀਤੇ ਹੋਏ ਆ, ਐਵੇਂ ਥੋੜੀ ਮੈਂ ਦੱਸੀ ਜਾਣਾ ਵੀ ਆਪਾਂ ਸੰਗਤ ਨੂੰ ਕੋਈ ਦੱਸੀ ਜਾਈਏ। ਚੀਜ਼ ਕਿਤੋਂ ਤਾਂ ਲੈਣੀ ਪੈਂਦੀ ਹੈ ਨਾ, ਜੇ ਕੋਈ ਵਸਤੂ ਲੈਣੀ ਹੈ ਤਾਂ ਮਹਾਰਾਜ ਤੋਂ ਹੀ ਮਿਲਣੀ ਹੈ ਨਾ। ਇਹ ਤਾਂ ਨਹੀਂ ਹੈ ਵੀ ਆਪਾਂ ਨੂੰ ਆਪਣੇ ਤੋਂ ਹੀ ਮਿਲ ਜਾਣੀ ਕੋਈ ਚੀਜ਼, ਆਪਦੇ ਅੰਦਰੋਂ ਹੀ ਕੋਈ ਸਾਡੇ ਪਿਆ ਖਜ਼ਾਨਾ ਨਾ, ਮਹਾਰਾਜ ਕੋਲ ਸਾਰਾ ਕੁਝ, ਮਹਾਰਾਜ ਅੰਦਰ ਹੀ ਬੈਠੇ ਨੇ। ਪਰ ਹਰ ਇੱਕ ਭਾਵਨਾ ਹੁੰਦੀ, ਸ਼ਰਧਾ ਹੁੰਦੀ, ਇਹ ਬਹੁਤ ਜ਼ਰੂਰੀ, ਠੀਕ ਹੈ। ਤੋ ਇਸ ਕਰਕੇ ਸ਼ਹੀਦ ਬਹੁਤ ਵੱਡੇ ਨੇ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਹੋਣੀ। ਇਸ ਤਰ੍ਹਾਂ ਸ਼ਹੀਦਾਂ ਨੂੰ ਖੁਸ਼ ਕਰੋ। ਜਿੰਨ ਜਿੰਨੀ ਦਸਮ ਦੀ ਬਾਣੀ ਜ਼ਿਆਦਾ ਪੜ੍ਹੋਗੇ, ਸ਼ਸਤਰਨਾਮ ਮਾਲਾ ਪੜ੍ਹ ਲਓ, ਬਸ ਫੇਰ ਤਾਂ ਸ਼ਹੀਦ ਖੁਸ਼ ਹੀ ਹੋ ਜਾਂਦੇ। ਬਾਬਾ ਅਜੀਤ ਸਿੰਘ ਸਾਹਿਬ ਵੱਡੇ ਸਾਹਿਬਜ਼ਾਦੇ, ਚਾਰੇ ਸਾਹਿਬਜ਼ਾਦੇ ਲਾ ਲਓ, ਬਹੁਤ ਖੁਸ਼ ਹੁੰਦੇ।
ਬਹੁਤ ਹੀ ਜ਼ਿਆਦਾ ਖੁਸ਼ ਹੁੰਦੇ ਦਸਮ ਦੀ ਬਾਣੀ ਤੇ। ਜਿੰਨੇ ਵੀ ਸ਼ਹੀਦ ਹੋਏ ਨੇ ਨਾ ਅੱਜ ਤੱਕ, ਜਿੰਨੇ ਵੀ ਸਿੰਘ ਸ਼ਹੀਦ ਹੋਏ ਨੇ, ਬੀਬੀਆਂ, ਬੱਚੇ, ਉਹ ਸਾਰੇ ਦਸਮ ਦੀ ਬਾਣੀ ਤੇ ਇੰਨੇ ਖੁਸ਼ ਹੁੰਦੇ, ਇੰਨੇ ਖੁਸ਼ ਹੁੰਦੇ, ਉਹ ਕਹਿੰਦੇ ਵੀ ਵਾਹ ਵੀ ਇਹ ਤਾਂ ਸ਼ੂਰਬੀਰਾਂ ਵਾਲੇ ਕੰਮ ਕਰਨ ਲੱਗ ਗਏ। ਹੁਣ ਤੁਸੀਂ ਇੱਕ ਗੱਲ ਸੋਚੋ, ਆਪਾਂ ਸਿੱਖ ਹਾਂ, ਆਪਣਾ ਸਰੂਪ ਦੇਖੋ ਤੁਸੀਂ ਸਿੱਖਾਂ ਦਾ ਕੀ ਬਣਾਇਆ। ਜਿਹੜੇ ਸਿੰਘ ਨੇ ਉਹਨਾਂ ਦੇ ਦਾੜਾ, ਦਸਤਾਰ, ਕੇਸ, ਕਕਾਰ, ਕਿਰਪਾਨ ਕੰਪਲਸਰੀ ਹੈ ਆਪਣੇ ਧਰਮ ਦੇ ਵਿੱਚ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਅਸੀਂ ਸ਼ਸਤਰਧਾਰੀ ਹਾਂ, ਮਤਲਬ ਅਸੀਂ ਸ਼ਕਤੀ ਦੇ ਧਾਰਨੀ ਹਾਂ। ਅਸੀਂ ਇਹ ਨਹੀਂ ਵੀ ਕੱਲੀ ਮਾਲਾ ਵਾਹਿਗੁਰੂ ਵਾਹਿਗੁਰੂ, ਜੇ ਕੋ ਆਇਆ ਸਾਨੂੰ ਮਾਫ ਕਰ ਦਿਓ ਜੀ, ਗਲਤੀ ਹੋ ਗਈ ਜੀ, ਠੀਕ ਆ, ਪਹਿਲਾਂ ਮਾਫੀ ਹੈ। ਜੇ ਕੋਈ ਮਾਲਾ ਹੋਣਾ ਹੈ ਕਹੂਗਾ ਤਾਂ ਫਿਰ ਸ਼ਸਤਰ ਵੀ ਤਾਂ ਹੈਗੇ ਹੀ ਨੇ। ਇਹ ਸ਼ਹੀਦ ਇਸ ਚੀਜ਼ ਨੂੰ ਕਹਿੰਦੇ ਆ। ਸ਼ਹੀਦ ਕਹਿੰਦੇ ਤੁਸੀਂ ਐ ਡਰੂ ਜੇ ਕਿਉਂ ਬਣੇ ਹੋਏ ਹੋ, ਅਸੀਂ ਤਾਂ ਤੁਹਾਡੇ ਨਾਲ ਰਹੇ ਨੇ, ਤੁਸੀਂ ਤਾਂ ਉਹੀ ਡਰ ਗਏ ਸਾਰੇ ਜਾਣੇ, ਹਨਾ। ਕਿਸੇ ਨਾਲ ਲੜਨ ਦੀ ਗੱਲ ਨਹੀਂ ਮੈਂ ਕਹਿ ਰਿਹਾ, ਮੈਂ ਤੁਹਾਨੂੰ ਤਕੜੇ ਹੋਣ ਦੀ ਗੱਲ ਕਹਿ ਰਿਹਾ। ਜਿੱਥੇ ਜਿੱਥੇ ਵੀ ਤੁਸੀਂ ਬੈਠੇ ਹੋ ਸਾਰੇ ਜਾਣੇ ਪੂਰੇ ਵਰਲਡ ਦੇ ਵਿੱਚ, ਸ਼ਹੀਦਾਂ ਨੂੰ ਚੰਗਾ ਨਹੀਂ ਲੱਗਦਾ ਬੰਦਾ ਜਿਹੜਾ ਨਾ ਸਾਰਾ ਕੁਝ ਹੁੰਦਾ ਹੋਏ ਵੀ ਐਵੇਂ ਰੋਈ ਜਾਵੇ ਬਿਨਾਂ ਮਤਲਬ ਤੋਂ। ਸ਼ਹੀਦ ਕਹਿੰਦੇ ਬਾਣੀ ਪੜ੍ਹੋ, ਅਸੀਂ ਤੁਹਾਨੂੰ ਉਹਦਾ ਫਲ ਮਹਾਰਾਜ ਤੋਂ ਲੈ ਦੇਣਾ ਹੈ। ਉਹ ਜਦੀ ਮਹਾਰਾਜ ਨੂੰ ਦੱਸ ਦਿੰਦੇ, ਮਹਾਰਾਜ ਬਾਣੀ ਪੜ੍ਹਨ ਲੱਗ ਗਿਆ ਫਲਾਨਾ, ਹਨਾ। ਮਹਾਰਾਜ ਕਹਿੰਦੇ ਠੀਕ ਆ ਭਾਈ, ਉਹਦਾ ਧਿਆਨ ਰੱਖੋ, ਠੀਕ ਆ, ਉਹਨੂੰ ਹੋਰ ਕਰੋ, ਹਨਾ। ਫਿਰ ਸ਼ਹੀਦ ਮਨ ਦੀ ਅਵਸਥਾ ਦੇਖਦੇ, ਵਿਸ਼ਵਾਸ ਰੱਖਦਾ, ਜੇ ਨਹੀਂ ਰੱਖਦਾ ਨਾ ਫਿਰ ਉਹ ਕਹਿੰਦਾ ਜੇ ਇਹਨੇ ਕਿਹੜਾ ਵਿਸ਼ਵਾਸ ਰੱਖਣਾ, ਚਲੋ ਚੱਲੀਏ, ਚਲੇ ਜਾਂਦੇ। ਇੱਕ ਜਿਹੜਾ ਬੰਦਾ ਬਾਣੀ ਪੜ੍ਹਦਾ ਦਿਨ 'ਚ ਦੋ ਟਾਈਮ ਸ਼ਹੀਦ ਉਹਦੇ ਕੋਲੇ ਆਉਂਦੇ, ਜਦੋਂ ਉਹ ਪਾਠ ਕਰਦਾ ਉਦੋਂ ਸ਼ਹੀਦਾਂ ਨੇ ਇੱਕ ਵਾਰੀ ਗੇੜਾ ਮਾਰਨਾ ਹੀ ਮਾਰਨਾ। ਤੁਹਾਨੂੰ ਨਹੀਂ ਪਤਾ ਲੱਗਦਾ, ਉਹ ਜਿਨ੍ਹਾਂ ਦੀ ਦਿਵ ਦ੍ਰਿਸ਼ਟੀ ਖੁੱਲੀ ਹੈ ਉਹਨਾਂ ਨੂੰ ਪਤਾ ਲੱਗਦਾ। ਠੀਕ ਹੈ, ਜਿਹੜੇ ਸਿੰਘ ਸ਼ਸਤਰ ਬਣਾਉਂਦੇ ਉਹਨਾਂ ਕੋਲੇ ਵੀ ਆਉਂਦੇ ਸ਼ਹੀਦ, ਦੇਖਦੇ ਵੀ ਕੀ ਕਰਦੇ, ਕਿਵੇਂ ਇਹ ਕਰਦੇ ਸਾਰਾ ਕੁਝ, ਉਹਨਾਂ ਨੂੰ ਕਿਵੇਂ ਇੰਨੀ ਸ਼ਸਤਰ ਵਿੱਦਿਆ, ਸ਼ਸਤਰ ਬਣਾਉਣ ਦੀ ਵਧੀਆ ਚੀਜ਼ ਕਿਵੇਂ ਆ ਜਾਂਦੀ, ਸ਼ਹੀਦ ਆਉਂਦੇ ਉੱਤੇ। ਐਵੇਂ ਥੋੜੀ ਆਈ ਜਾਂਦਾ ਕੋਈ, ਸ਼ਹੀਦਾਂ ਦੀ ਕਿਰਪਾ ਨਾਲ ਬਣਦੇ ਹੋ ਸਾਰਾ ਕੁਝ, ਸ਼ਹੀਦ ਹੀ ਸਾਰਾ ਕੁਝ ਕਰਦੇ ਆ। ਤੁਹਾਡੇ ਬਾਰਡਰਾਂ ਦੇ ਉੱਤੇ ਸ਼ਹੀਦ ਨੇ, ਠੀਕ ਹੈ। ਸਵੇਰੇ ਸਵੇਰੇ ਉਹਨਾਂ ਨੇ ਸਾਰੇ ਗੇੜਾ ਦੇਣਾ ਇੱਕ ਵਾਰੀ। ਉੱਥੇ ਸਾਡੇ ਇੱਕ ਸਿੰਘ ਹੈਗੇ ਨੇ, ਉਹਨਾਂ ਦੇ ਭਰਾ ਫੌਜ 'ਚ ਨੇ, ਫੌਜ 'ਚ ਨੇ ਤੇ ਉਹ ਸ਼ਰਾਬ ਸ਼ਰੂਬ ਪੀ ਲੈਂਦੇ ਨੇ। ਤੇ ਉੱਥੇ ਇੱਕ ਪੋਸਟ ਹੈ ਲੇਹ ਲਦਾਖ ਦੇ ਵਿੱਚ, ਤੇ ਉੱਥੇ ਅਫਸਰਾਂ ਨੇ ਮਨਾ ਕੀਤਾ ਵੀ ਇੱਥੇ ਕੋਈ ਵੀ ਬੰਦਾ ਕੋਈ ਸ਼ਰਾਬ, ਆਂਡਾ ਵਗੈਰਾ ਨਹੀਂ ਲੈ ਕੇ ਜਾਊਗਾ ਉੱਪਰ। ਤੇ ਉੱਥੇ ਨਾ ਉਹਨੇ ਕੀ ਕੀਤਾ ਨਾ, ਫੌਜੀਆਂ ਫੌਜ ਵਾਲੀ ਜਿਹੜੀ ਪੈਂਟ ਹੁੰਦੀ ਉਹਦੀ ਸਾਈਡ ਤੇ ਇੱਕ ਜੇਬ ਹੁੰਦੀ ਹੈ ਥੱਲੇ ਇੱਥੇ ਗੋਡਿਆਂ ਕੋਲੇ, ਉਹਨੇ ਨਾ ਉੱਥੇ ਲੁਕੋ ਕੇ ਸ਼ਰਾਬ ਦੀ ਬੋਤਲ ਪਾ ਲਈ, ਚਲਿਆ ਗਿਆ ਪੋਸਟ ਤੇ। ਰਾਤ ਨੂੰ ਦੋ ਵਜੇ ਤੇ ਥੱਪੜ ਪੈਣ ਲੱਗ ਗਏ, ਥੱਪੜ ਪੈਣ ਲੱਗ ਗਏ ਤੇ ਉਹਨੂੰ ਥੱਲੇ ਸਿੱਟਤਾ ਕਿਸੇ ਨੇ ਚੱਕ ਕੇ। ਤੇ ਜਦੋਂ ਥੱਲੇ ਸਿੱਟਿਆ ਤੇ ਉਹਨੇ ਫੋਨ ਥੱਲੇ ਵਾਇਰਲੈਸ ਹੁੰਦੀ ਆ ਫੌਜ ਦੇ ਵਿੱਚ, ਉਹਨੇ ਕੀਤੀ ਥੱਲੇ, ਕਹਿੰਦਾ ਮੇਰੇ ਸੱਟਾਂ ਵੱਜੀਆਂ ਵੀ ਮੈਂ ਥੱਲੇ ਆਉਣਾ। ਉਹ ਕਹਿੰਦੇ ਕੀ ਹੋ ਗਿਆ? ਕਹਿੰਦਾ ਵੀ ਮੈਂ ਡਿੱਗ ਪਿਆ। ਕਹਿੰਦੇ ਡਿੱਗ ਕਿਵੇਂ ਪਿਆ? ਬਸ ਉਹਨੇ ਕਰਦੇ ਕਰਦੇ ਨੇ ਫਿਰ ਗੱਲ ਦੱਸੀ, ਡਰਦੇ ਡਰਦੇ ਜਿਹਨੇ ਵੀ ਐਂ ਹੋਇਆ। ਉਹ ਕਹਿੰਦੇ ਵੀ ਐਂ ਕਿਵੇਂ ਹੋ ਗਏ, ਵੀ ਵਿੱਚ ਤਾਂ ਵੀ ਸਿੰਘ ਆਉਂਦੇ ਤਾਂ ਹੈਗੇ, ਸਵੇਰੇ ਸਵੇਰੇ ਜਥਾ ਆਉਂਦਾ, ਘੋੜੇ ਦਗੜ ਦਗੜ ਕਰਦੇ ਲੰਘਦੇ ਆ ਇੱਥੋਂ ਦੀ। ਤੇ ਕਹਿੰਦੇ ਤੂੰ ਕੋਈ ਚੀਜ਼ ਤਾਂ ਨਹੀਂ ਲੈ ਕੇ ਗਿਆ ਉੱਪਰ, ਵੀ ਕੋਈ ਹੋਰ ਕੋਈ ਇਸ ਤਰ੍ਹਾਂ ਦਾ? ਕਹਿੰਦਾ ਹਾਂ ਮੈਂ ਸ਼ਰਾਬ ਦੀ ਬੋਤਲ ਉੱਪਰ ਲੈ ਆਇਆ। ਕਹਿੰਦੇ ਫਿਰ ਥੱਪੜ ਹੀ ਪੈਣੇ ਆ ਤੈਨੂੰ, ਸ਼ਾਬਾਸ਼ ਥੋੜੀ ਮਿਲਣੀ ਆ। ਬਾਬਾ ਹਰਭਜਨ ਸਿੰਘ ਜੀ ਉੱਥੇ ਲੇਹ ਲਦਾਖ ਸ਼ਹੀਦ ਹੋ ਗਏ ਸੀਗੇ, ਅੱਜ ਵੀ ਸਥਾਨ ਬਣਿਆ ਹੋਇਆ ਉਹਨਾਂ ਦਾ, ਸਾਰਾ ਕੁਝ ਉਹਨਾਂ ਦਾ ਉੱਥੇ ਹੀ ਹੈ। ਹੋਰ ਵੀ ਬਹੁਤ ਨੇ, ਬਹੁਤ ਕੁਛ ਹੈ, ਬਹੁਤ ਕੁਛ ਹੈ, ਬਹੁਤ। ਜਿਹੜੇ ਫੌਜ ਦੇ ਵਿੱਚ ਵੀ ਸ਼ਹੀਦ ਹੋ ਜਾਂਦੇ ਨੇ ਨਾ, ਇਹ ਵੀ ਚੰਗੀ ਜਗ੍ਹਾ ਨੂੰ ਚਲੇ ਜਾਂਦੇ ਆ ਸਾਰੇ ਇਕੱਠੇ। ਇੱਕ ਬਹੁਤ ਚੰਗਾ ਮੰਡਲ ਹੈ, ਉੱਥੇ ਰਹਿੰਦੇ ਨੇ ਇਹ। ਫਿਰ ਸਮਾਂ ਪਾ ਕੇ ਕਰਮਾਂ ਅਨੁਸਾਰ ਇਹਨਾਂ ਨੂੰ ਜਨਮ ਦੇ ਦਿੰਦੇ ਆ। ਫਿਰ ਇਹ ਆਪਦਾ ਜਿਵੇਂ ਦੇ ਕਰਮ ਕਰਦੇ ਆ, ਉਹੋ ਜਿਹਾ ਇਹਨਾਂ ਨੂੰ ਫਲ ਮਿਲਦਾ ਹੈ। ਕਿਉਂਕਿ ਦੇਸ਼ ਲਈ ਲੜੇ ਨੇ ਨਾ, ਆਪਣੇ ਲੋਕਾਂ ਲਈ ਲੜੇ ਨੇ ਨਾ, ਕਿਉਂਕਿ ਉੱਥੇ ਬਾਰਡਰਾਂ ਤੇ ਕੋਈ ਚੜ੍ਹ ਕੇ ਆ ਜਾਊਗਾ, ਵਿਚਾਰਿਆਂ ਨੇ ਆਪਣੀ ਜਾਨ ਦਿੱਤੀ ਹੈ। ਅਕਾਲ ਪੁਰਖ ਕਦਰ ਕਰਦੇ ਸੂਰ ਸੂਰਬੀਰ ਯੋਧਿਆਂ ਦੀ। ਸੋ ਤੁਹਾਨੂੰ ਕੀ ਲੱਗਦਾ ਵੀ ਸ਼ਹੀਦ ਬਸ ਉਹੀ ਹੁੰਦੇ ਨੇ, ਹੈਂ, ਵੀ ਉਹੀ ਕੋਈ ਨਿਹੰਗ ਸਿੰਘ ਹੁੰਦੇ ਨੇ ਬਸ ਮਾੜੇ ਜਿਹੇ? ਐਂ ਨਹੀਂ ਹੁੰਦਾ ਇਹ। ਇਹੀ ਕਰ ਮਤਲਬ ਸਾਰੀ ਕਿਰਤ ਇਹੀ ਸੰਭਾਲਦੇ ਸ੍ਰਿਸ਼ਟੀ ਦੀ, ਸਾਰਾ ਕੁਝ ਬਿਲਕੁਲ ਹਰ ਚੀਜ਼ ਦਾ ਧਿਆਨ ਰੱਖਦੇ, ਸਭ ਕੁਝ ਇਹੀ ਕਰਦੇ। ਆਪਾਂ ਤਾਂ ਸ਼ਹੀਦਾਂ ਨੂੰ ਪਿੱਛੇ ਹੀ ਛੱਡਤਾ ਬਿਲਕੁਲ, ਬਸ ਹੈ ਹੀ ਨਹੀਂ। ਉਹ ਕਹਿੰਦੇ ਵੀ ਸ਼ਹੀਦ ਤਾਂ ਐਡੇ ਹੁੰਦੇ ਨੇ, ਇੱਕ ਸ਼ਹੀਦ ਜੇ ਜਨਮ ਲੈ ਲਵੇ ਧਰਤੀ ਤੇ ਆ ਕੇ, ਸਾਰੀ ਧਰਤੀ ਬਦਲ ਦੇਣੀ ਉਹਨੇ, ਜੇ ਜੇ ਮਹਾਰਾਜ ਦਾ ਹੁਕਮ ਹੋਊਗਾ ਵੀ ਹਾਂ ਸਮਾਂ ਆ ਗਿਆ ਹੈ, ਚਲੋ ਹੁਣ ਬਦਲ ਦੋ। ਫਿਰ ਬੇਅੰਤ ਦੁਨੀਆ ਜਪ ਤਪ ਕਰਨ ਲੱਗ ਜਾਂਦੀ, ਸਿਮਰਨ ਭਜਨ ਕਰਨ ਲੱਗ ਜਾਂਦੀ। ਦੇਖਿਆ ਨੀ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖ ਆਏ, ਬ੍ਰਹਮ ਗਿਆਨੀ, ਹੋਰ ਕਿੱਡੇ ਵੱਡੇ ਵੱਡੇ ਮਹਾਤਮਾ ਲੋਕ ਆਏ, ਹੈਂ, ਕਿੱਡੇ ਕਿੱਡੇ ਉਹ ਸਾਰ ਕਿੰਨੇ ਲੋਕਾਂ ਨੂੰ ਬੰਦਗੀ ਤੇ ਲਾਈ ਜਾਂਦੇ, ਭਾਈ ਸਿਮਰਨ ਕਰੋ, ਭਗਤੀ ਕਰੋ, ਲੋਕੀ ਲੱਗੀ ਜਾਂਦੇ, ਲੱਗੀ ਜਾਂਦੇ, ਉਹਨਾਂ ਦਾ ਭਲਾ ਹੋ ਹੀ ਜਾਂਦਾ। ਇਸ ਕਰਕੇ ਕਦੇ ਵੀ ਅਧੂਰਾ ਗਿਆਨ ਨਹੀਂ, ਇਹੋ ਜਿਹੇ ਬੰਦੇ ਕੋਲ ਕਦੇ ਨਹੀਂ ਬਹਿਣਾ ਜਿਹੜਾ ਤੁਹਾਨੂੰ ਤੁਹਾਡੇ ਸ਼ਹੀਦਾਂ ਤੋਂ ਤੋੜਦਾ, ਤੁਹਾਨੂੰ ਤੁਹਾਡੀ ਪੁਰਾਤਨ ਮਰਿਆਦਾ ਤੋਂ ਤੋੜਦਾ। ਤੁਸੀਂ ਕਹੋ ਵੀ ਅਸੀਂ ਇਹੋ ਜਿਹੇ ਬੰਦੇ ਦੇ ਕੋਲੇ ਬਹਿਣ ਨਾਲੋਂ ਨਾ ਇਕੱਲੇ ਬਹਿਣਾ ਚੰਗਾ ਹੁੰਦਾ ਹੈ। ਅੱਧਾ ਨੁਕਸਾਨ ਤਾਂ ਆਪਣਾ ਉਦੋਂ ਹੀ ਹੋ ਜਾਂਦਾ ਜਦੋਂ ਆਪਾਂ ਸ਼ਹੀਦਾਂ ਦੀ ਨਿੰਦਿਆ ਸੁਣ ਲੈਂਦੇ, ਆਏਂ ਨਹੀਂ ਹੁੰਦਾ, ਮਹਾਰਾਜ ਨੇ ਆਏਂ ਨਹੀਂ ਕੀਤਾ, ਉੱਥੇ ਹੀ ਕੰਮ ਡਾਊਨ ਚਲੇ, ਉੱਥੇ ਉੱਠ ਖੜੋ ਉੱਥੋਂ। ਅਸੀਂ ਨਹੀਂ ਅਸੀਂ ਨਹੀਂ ਬਹਿੰਦੇ ਕਿਸੇ ਕੋਲੇ। ਜਦੋਂ ਸਾਨੂੰ ਕੋਈ ਬੰਦਾ ਪਤਾ ਲੱਗਦਾ ਨਾ ਵੀ ਇਹ ਇਹੋ ਜਿਹਾ ਹੈ, ਹਨਾ। ਇੱਕ ਵਾਰੀ ਅਸੀਂ ਦਾਸ ਹੇਮਕੁੰਟ ਸਾਹਿਬ ਗਿਆ ਹੋਇਆ ਸੀ ਤੇ ਉੱਥੇ ਮੈਨੂੰ ਇੱਕ ਸਿੰਘ ਨੇ ਬੜੇ ਨੇ ਸ਼ਸਤਰ ਬਸਤਰ ਮੇਰੇ ਪਾਏ ਹੋਏ ਸੀ, ਕਿਉਂਕਿ ਸ਼ੁਰੂ ਤੋਂ ਚਾਅ ਹੈ ਸ਼ਸਤਰਾਂ ਬਸਤਰਾਂ ਦਾ, ਤੇ ਸ਼ਸਤਰ ਬਹੁਤ ਧਾਰਨ ਕੀਤੇ ਹੋਏ। ਉਹ ਸਿੰਘ ਭਾਈ ਸਾਹਿਬ ਸੀਗੇ, ਚਿੱਟਾ ਜਿਹਾ ਦਾੜਾ ਸੀ ਉਹਨਾਂ ਦਾ ਅੱਧਾ ਕੁ, ਤੇ ਉਹ ਆਏ ਭੱਜੇ ਭੱਜੇ, ਖਾਲਸਾ ਵਾਹਿਗੁਰੂ ਜੀ ਫਤਿਹ, ਵਾ ਫਤਿਹ ਜੀ ਫਤਿਹ, ਬਹੁਤ ਵਧੀਆ ਜੀ ਤੁਹਾਡੇ ਸ਼ਸਤਰ ਬਹੁਤ ਵਧੀਆ ਜੀ, ਆਏ ਜੀ। ਗੱਲਾਂ ਕਰਦੇ ਕਰਦੇ ਮੈਂ ਕਿਹਾ ਅੱਛਾ ਹਾਂਜੀ ਹਾਂਜੀ, ਕਰਦੇ ਕਰਦੇ ਉਹ ਜੀ ਫਲਾਨੇ ਸੰਤ ਤਾਂ ਬਹੁਤ ਮਾੜਾ, ਉਹ ਤਾਂ ਸੰਤ ਪਖੰਡੀ ਆ, ਉਹ ਫਲਾਨਾ ਆਏ ਆ, ਉਹ ਐਂ ਕਰਨ ਲੱਗ ਗਿਆ। ਮੈਂ ਕਿਹਾ ਤੂੰ ਜਾ ਭਾਈ, ਤੂੰ ਚਲਾ ਜਾ, ਜਾ, ਮੈਂ ਤੇਰੇ ਤੋਂ ਕੁਛ ਨਹੀਂ ਲੈਣਾ। ਮੈਂ ਮੈਂ ਮਨ ਚ ਮਤਲਬ ਕਿਹਾ, ਮੈਂ ਕਿਹਾ ਤੁਸੀਂ ਜਾਓ, ਮੈਂ ਬਾਣੀ ਪੜ੍ਹਨੀ, ਤੁਸੀਂ ਜਾਓ ਬਸ। ਆਪਾਂ ਕੱਟ ਕਰਤਾ ਨਾ ਉੱਥੇ ਹੀ। ਇਸ ਤਰ੍ਹਾਂ ਕੱਟ ਕਰ ਦਈਦਾ। ਕਦੇ ਵੀ ਗੁਰੂ ਦੇ ਨਿੰਦਕ ਕੋਲੇ, ਸ਼ਹੀਦਾਂ ਦੇ ਨਿੰਦਕ ਕੋਲੇ, ਤੁਹਾਡੀ ਪੁਰਾਤਨ ਮਰਿਆਦਾ ਦਸਮ ਦੀ ਜਿਹੜਾ ਨਿੰਦਿਆ ਕਰਦਾ ਸਰ, ਉਹਦੇ ਕੋਲ ਉੱਠ ਕੇ ਭੱਜ ਜਾਓ। ਜੇ ਤੁਸੀਂ ਨਾ ਗਏ ਫਿਰ ਇਹੋ ਜਿਹੀ ਟੱਕਰ ਕਿਤੇ ਜਾ ਕੇ ਵੱਜੂਗੀ, ਆਹ ਸਾਰਾ ਹੀ ਖਤਮ ਹੋ ਜੂ ਕੰਮ ਆਪਣਾ। ਕਹਿਣ ਦਾ ਮਤਲਬ ਵੀ ਅੰਦਰ ਆਤਮਾ ਦਾ ਨੁਕਸਾਨ ਹੁੰਦਾ ਹੈ।
ਹੋਰ ਆਪਾਂ ਕਿਉਂ ਮਤਲਬ ਉਹ ਕਰਦੇ ਫਿਰਦੇ? ਅਸੀਂ ਨਹੀਂ ਬਹਿੰਦੇ ਇਹੋ ਜਿਹੇ ਬੰਦੇ ਕੋਲੇ, ਨਾ ਅਸੀਂ ਉਹਦੇ ਕੋਲੇ ਬੈਠਾਂਗੇ ਜਿਹਨੇ ਮਹਾਰਾਜ ਦੀ ਉਸਤਤ ਕਰਨੀ, ਜਿਹੜਾ ਸ਼ਹੀਦਾਂ ਨੂੰ ਮੰਨਦਾ ਹੈ, ਜਿਹਨੂੰ ਪੁਰਾਤਨ ਮਰਿਆਦਾ ਤੇ ਵਿਸ਼ਵਾਸ ਹੈ ਸਾਰਾ ਕੁਝ। ਇਹ ਕੋਈ ਪਖੰਡ ਥੋੜੀ ਹੈ। ਜੇ ਆਪਾਂ ਘਰ 'ਚ ਜੋਤ ਲਾਉਣੇ, ਇਹਦੇ ਨਾਲ ਮਾੜਾ ਕੀ ਹੈ? ਇੱਕ ਤਾਂ ਤੁਹਾਡੇ ਘਰ ਦੀ ਵਾਈਬ੍ਰੇਸ਼ਨ ਚੰਗੀ ਹੋਊਗੀ, ਹੈਂ, ਤੇ ਦੂਸਰੀ ਗੱਲ ਹੋਰ ਵੀ ਆਪਾਂ ਘਰ 'ਚ ਇੰਨਾ ਕੁਝ ਕਰਦੇ ਹੀ ਆ। ਜੇ ਆਪਾਂ ਕਿਸੇ ਦੀ, ਤੁਸੀਂ ਕਿਸੇ ਤੁਸੀਂ ਆ ਵੈਸਟਰਨ ਕੰਟਰੀਜ਼ ਚਲੇ ਜਾਓ, ਕੈਂਡਲ ਤਾਂ ਇਹ ਵੀ ਜਗਾਉਂਦੇ ਨੇ। ਕਿਤੇ ਨਾ ਕਿਤੇ ਇਨਸਾਨ ਦੇ ਅੰਦਰ ਉਹ ਸੋਚ ਹੈਗੀ ਹੈ ਵੀ ਕਿਸੇ ਨੂੰ ਸ਼ਰਧਾ ਅਰਪਣ ਕਰਨ ਲਈ ਇਹ ਕੀਤਾ ਜਾਂਦਾ ਹੈ। ਇਸ ਤਰ੍ਹਾਂ ਇਹ ਜੋਤ ਦਾ ਮਹੱਤਵ ਹੈ। ਇਹ ਪਤਾ ਹੀ ਨਹੀਂ ਆਪਣੇ ਲੋਕ ਆਪਣੇ ਲੋਕ ਪਿੱਛੇ ਛੱਡੀ ਜਾਂਦੇ ਹਰੇਕ ਚੀਜ਼, ਨਹੀਂ ਆਹ ਵੀ ਹੁੰਦਾ, ਆਹ ਵੀ ਨਹੀਂ ਹੁੰਦਾ, ਆਹ ਵੀ। ਇੱਕ ਦਿਨ ਫਿਰ ਆਪਾਂ ਜਾ ਕੇ ਬਿਲਕੁਲ ਪਿੱਛੇ ਹੀ ਰਹਿ ਜਾਣਾ, ਫਿਰ ਕੁਝ ਵੀ ਨਹੀਂ ਹੁੰਦਾ, ਠੀਕ ਹੈ ਨਾ। ਨਰਕਾਂ ਦੇ ਦੁਆਰ ਪਹਿਲਾਂ ਹੀ ਖੋਲੀ ਬੈਠੇ ਆ ਆਪਾਂ ਸਾਰੇ ਜਾਣੇ। ਕਿਉਂ? ਭਜਨ ਬੰਦਗੀ ਹੈ ਨਹੀਂ ਆਪਣੇ ਕੋਲੇ? ਹੈਗੀ ਆ, ਨਹੀਂ ਹੈਗੀ? ਉਨੀ ਤਾਂ ਨਹੀਂ ਹੈ। ਚੱਲਦਾ ਕਿਸੇ ਦੇ ਅੰਦਰ ਸਿਮਰਨ? ਦੇਖੋ ਤਾਂ ਚੱਲਦਾ ਕਿਸੇ ਦੇ ਅੰਦਰ ਸਿਮਰਨ? ਨਹੀਂ ਚੱਲਦਾ। ਮਹਾਰਾਜ ਕਹਿੰਦੇ ਜੱਪਾ ਜਾਪ ਨ ਵਿਸਰਿਆ ਜੁਗਾ ਸਮਾਏ। ਕਿਹਦੇ ਅੰਦਰ ਚੱਲਦਾ ਸਿਮਰਨ? ਬਹੁਤ ਵਿਰਲੇ, ਬਹੁਤ ਵਿਰਲਾ, ਕੋਈ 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 ਹੈ ਜਿਹਨੂੰ ਬ੍ਰਹਮ ਗਿਆਨ ਹੋਇਆ ਮਹਾਰਾਜ ਦੀ ਕਿਰਪਾ ਨਾਲ, ਹਨਾ, ਜਿਹਨੂੰ ਪਤਾ ਹੈ ਆਤਮ ਸਰੂਪ ਕੀ ਹੈ। ਕੋਈ ਕੋਈ ਬਿਰਲਾ ਇੱਕ ਅੱਧਾ ਹੈ, ਕੋਈ ਕਰੋੜਾਂ ਚੋਂ ਇੱਕ ਅੱਧਾ ਬੈਠਾ ਹੈ ਕੋਈ। ਬਾਕੀ ਖਲਕਤ ਦਾ ਕੀ ਹਾਲ ਹੋ ਤੁਸੀਂ ਆਪ ਹੀ ਦੇਖ ਲਓ, ਹਨਾ। ਸੋ ਆਗੇ ਜਮਦਲ ਬਿਖਮ ਕਣਾ, ਸ੍ਰੀ ਰਾਮ ਨਾਮਾ ਉਚਰ ਮਨਾ, ਆਗੇ ਜਮਦਲ ਜਮਦਲ ਬਿਖਮ ਕਣਾ। ਮਹਾਂਪੁਰਖ ਸਾਨੂੰ ਕਹਿੰਦੇ ਹੁੰਦੇ ਸੀ, ਕਹਿੰਦੇ ਜੇ ਸਾਰੀ ਦੁਨੀਆ ਇਕੱਠੀ ਵੀ ਮਰ ਜੇ ਤਾਂ ਵੀ ਜਮਦੂਤ ਘਟਣੇ ਨਹੀਂ, ਐਨੇ ਜਮ ਨੇ ਪ੍ਰਮਾਤਮਾ ਕੋਲੇ, ਕਈ ਹਜ਼ਾਰਾਂ ਲੱਖਾਂ ਕਰੋੜਾਂ ਜਮ ਨੇ, ਠੀਕ ਹੈ ਨਾ। ਸੋ ਸ਼ਹੀਦ, ਪਹਿਲੀ ਬੇਨਤੀ ਇਹਨਾਂ ਨੂੰ ਬਿਲਕੁਲ ਵੱਧ ਤੋਂ ਵੱਧ ਸਤਿਕਾਰ। ਘਰ ਦੇ ਵਿੱਚ ਇਹਨਾਂ ਦਾ ਨਾਮ ਦਾ ਪ੍ਰਸ਼ਾਦਾ ਬਣਾਈਦਾ ਹੈ, ਹਰ ਹਫ਼ਤੇ ਦੇਗ ਬਣਾਈਦੀ ਹੈ, ਜਿਨ੍ਹਾਂ ਦੀ ਸਮਰੱਥਾ ਡੇਲੀ ਬਣਾ ਲਓ, ਥੋੜ੍ਹੀ ਜਿਹੀ ਬਣਾ ਲਓ, ਠੀਕ ਹੈ। ਇਸ ਤਰ੍ਹਾਂ ਸ੍ਰੀ ਸਾਹਿਬ ਦਾ ਘਰੇ ਆਸਣ ਲਾਓ, ਉੱਥੇ ਬਹਿ ਕੇ ਦਸਮ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰਵਲੋ ਦੀ ਬਾਣੀ ਪੜ੍ਹਿਆ ਕਰੋ। ਤੁਹਾਨੂੰ ਕਿਸੇ ਨੂੰ ਪੁੱਛਣਾ ਨਹੀਂ ਪੈਣਾ ਕਿਹੜਾ ਕੰਮ ਕਿਵੇਂ ਕਰਨਾ, ਠੀਕ ਹੈ। ਸ਼ਹੀਦਾਂ ਦੇ ਸਥਾਨਾਂ ਤੇ ਜਾ ਕੇ ਬਹਿ ਕੇ ਸਿਮਰਨ ਕਰਿਆ ਕਰੋ। ਜੇ ਆਪਾਂ ਉਹਨਾਂ ਦੀ ਕਦਰ ਕਰਾਂਗੇ ਫੇਰ ਹੀ ਗੱਲ ਹੈ ਨਾ। ਉਹਨਾਂ ਨੂੰ ਤਾਂ ਕੁਝ ਨਹੀਂ ਚਾਹੀਦਾ, ਉਹ ਤਾਂ ਸਾਰੇ ਬ੍ਰਹਮੰਡ 'ਚ ਗੇੜੇ ਕੱਢਦੇ ਰਹਿੰਦੇ, ਤੇ ਜਦੋਂ ਜਿੱਥੇ ਮਰਜ਼ੀ ਜੀ ਕਰਦਾ ਚਲੇ ਜਾਂਦੇ। ਕਦੇ ਕਿਸੇ ਰਿਸ਼ੀ ਮੁਨੀ ਕੋਲ ਜਾ ਕੇ ਬੈਠ ਜਾਂਦੇ, ਹਾਂਜੀ ਰਿਸ਼ੀ ਜੀ ਅੱਜ ਤੁਹਾਡੀ ਪੂਰੀ ਫੌਜਾਂ ਆ ਗਈਆਂ ਨੇ। ਕਦੇ ਕਿਸੇ ਰਿਸ਼ੀ ਕੋਲ ਚਲੇ ਜਾਂਦੇ, ਸਤਯੁਗ ਵਾਲੇ ਕੋਲ, ਕਦੇ ਧਰਤੀ ਤੇ ਆ ਜਾਂਦੇ, ਕਦੇ ਬੰਦਗੀਆਂ। ਉਹ ਤਾਂ ਮੌਜਾਂ ਨੇ, ਉਹਨਾਂ ਨੂੰ ਮੁਕਤ ਨੇ, ਹਨਾ। ਗੁਰਮੁਖ ਆਵੈ ਜਾਏ ਨਿਸੰਗ, ਇਹਦਾ ਮਤਲਬ ਕੀ ਹੈ? ਗੁਰਮੁਖ ਬਿਨਾਂ ਕਿਸੇ ਰੋਕ ਟੋਕ ਤੋਂ ਆਉਂਦਾ ਜਾਂਦਾ ਹੈ। ਇਹ ਗੁਰਮੁਖੀ ਨੇ ਸ਼ਹੀਦ। ਕਦੇ ਸੱਚਖੰਡ ਜਾ ਵੜਦੇ, ਉੱਥੇ ਸਿਮਰਨ ਕਰਨ ਲੱਗ ਜਾਂਦੇ ਬੈਠ ਕੇ, ਉੱਥੋਂ ਫਿਰ ਮਹਾਰਾਜ ਕੋਈ ਹੁਕਮ ਕਰ ਦਿੰਦੇ, ਫਿਰ ਕਿਸੇ ਹੋਰ ਪੁਰੀ 'ਚ ਜਾ ਵੜਦੇ, ਵਿਸ਼ਨੂੰ ਨੂੰ ਕਹਿ ਦਿੰਦੇ ਵਿਸ਼ਨੂੰ ਜੀ ਆਹ ਕੰਮ ਕਰੋ ਅੱਜ ਮਹਾਰਾਜ ਨੇ ਕਿਹਾ। ਉਹ ਕਹਿੰਦੇ ਠੀਕ ਹੈ ਜੀ ਮਹਾਰਾਜ, ਠੀਕ ਹੈ, ਸੱਤ ਬਚਨ। ਕਦੇ ਕਿਸੇ ਨੂੰ ਕਹਿ ਦਿੰਦੇ। ਇਹ ਗੁਪਤ ਗੱਲਾਂ ਨੇ ਵੈਸੇ, ਹੈ। ਸੋ ਇਸ ਕਰਕੇ ਇਹ ਚੀਜ਼ਾਂ ਹੁੰਦੀਆਂ ਨੇ, ਹਨਾ। ਕਦੇ ਕੁਝ ਹੋਰ ਕਰਨਾ, ਸਿੱਖਾਂ ਨੂੰ ਕਿਤੇ ਹੈਲਪ ਦੀ ਲੋੜ ਪੈ ਗਈ, ਉੱਥੇ ਜਦੋਂ ਮੋਰਚਾ ਲੱਗਿਆ ਸੀ ਕਿਸਾਨੀ, ਯਾਦ ਹੈ ਨਾ ਤੁਹਾਨੂੰ? ਤੇ ਸ਼ਹੀਦ ਫੌਜਾਂ ਨੇ ਫਤਿਹ ਕਰਾਇਆ ਸੀ। ਉਹ ਬੰਦੇ ਬੰਦੇ ਦੇ ਵੱਸ 'ਚ ਨਹੀਂ ਹੁੰਦਾ ਉਹ। ਸ਼ਹੀਦ ਐ ਤਾਕਤ ਦੇ ਕੇ ਰੱਖਦੇ ਬੰਦਿਆਂ ਦੇ, ਚੜ੍ਹਦੀ ਕਲਾ ਕਰਕੇ ਰੱਖਦੇ। ਜੇ ਚੜ੍ਹਦੀ ਕਲਾ ਕਰਕੇ ਨਾ ਰੱਖਣ ਉਹ, ਆਪਾਂ ਐ ਢਿੱਲੇ ਜਿਹੇ ਹੋ ਕੇ ਆਪਾਂ ਭੱਜ ਆਈਏ ਉੱਥੋਂ। ਸ਼ਹੀਦ ਸਾਰਾ ਕੁਝ ਕਰਦੇ। ਸ਼ਹੀਦ, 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 ਬਾਰ-ਬਾਰ ਮੈਂ ਸ਼ਬਦ ਵਰਤਿਆ। ਘਰ 'ਚ ਜੁੱਤ ਲਾਇਆ ਕਰੋ, ਇਸ ਤਰ੍ਹਾਂ ਭਜਨ ਬੰਦਗੀ ਕਰੋ, ਤਕੜੇ ਹੋ ਕੇ ਸ਼ਹੀਦ ਤੁਹਾਡੇ ਤੇ ਕਿਰਪਾ ਕਰਨ, ਆਪਣੇ ਸਾਰਿਆਂ ਤੇ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।